ਸੁਪਰੀਮ ਕੋਰਟ ਨੇ ਵੀ ਤੁਹਾਡੇ ਤੱਥ ਨੂੰ ਮੰਨ ਲਿਆ, ਪੂਰੀ ਪੈਨਸ਼ਨ ਦੇਣ ਦੀ ਗੱਲ ਕਹਿਤੀ ਹੈ, ਪਰ ਇਹਦੇ ਬਾਵਜੂਦ ਉਹ ਕਿਹੜਾ ਅਧਿਕਾਰੀ ਹੈ, ਕਿਹੜੀ ਸਰਕਾਰ ਹੈ ਜਿਹੜੀ ਸੁਪਰੀਮ ਕੋਰਟ ਦੇ ਫੈਸਲੇ ਵੀ ਨਹੀਂ ਮੰਨ ਰਹੀ?
ਇਹਨਾਂ ਨੇ ਪੰਜਾਬ ਸਰਕਾਰ ਨੂੰ ਲਿਖ ਕੇ ਦਿੱਤਾ ਵੀ ਜੀ ਆਹ 453 ਕਰੋੜ ਅਸੀਂ ਦੇਣਾ ਤੇ ਸਾਡੇ ਕੋਲ ਹੈ ਨਹੀਂ, ਤੁਸੀਂ ਸਾਨੂੰ ਦਿਓ। ਔਰ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ, ਫਾਈਨੈਂਸ ਡਿਪਾਰਟਮੈਂਟ ਨੇ 453 ਕਰੋੜ ਸਾਨੂੰ ਮਨਜ਼ੂਰ ਕੀਤਾ। ਆ ਮੇਰੇ ਕੋਲ ਲੈਟਰ ਹੈ ਸਰ।
ਵਿੱਤ ਵਿਭਾਗ ਦਾ।
ਹਾਂ, ਫਾਈਨੈਂਸ ਡਿਪਾਰਟਮੈਂਟ ਦਾ। ਇਹਦੇ 'ਚ ਸਾਡੀ ਬੈਂਕ ਦਾ ਨਾਂ ਲਿਖਿਆ, ਸਾਡੀ ਪੈਨਸ਼ਨ ਸਕੀਮ ਦਾ ਨਾਂ ਲਿਖਿਆ, 453 ਕਰੋੜ ਦੀ ਰਕਮ ਲਿਖੀ, ਨਾਲ ਇਹ ਵੀ ਲਿਖਿਆ ਬਈ ਇਹ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ।
ਠੀਕ ਹੈ। ਇਹ ਹੂੰ
265 ਕਰੋੜ ਦੀ ਸਾਡੇ ਨਾਲ ਠੱਗੀ ਵੱਜੀ ਸਿੱਧੀ।
ਹੂੰ ਹੂੰ
ਪੰਜਾਬ ਸਰਕਾਰ ਨੂੰ ਪੈਸੇ ਮਨਜ਼ੂਰ ਹੋਏ ਪਏ ਆ।
MD ਸਾਹਿਬ ਸੀ ਰਜੀਵ ਗੁਪਤਾ ਜੀ, ਉਹਨਾਂ ਨੂੰ ਸੁਪਰੀਮ ਕੋਰਟ ਨੇ ਬੁਲਾਇਆ ਵੀ ਭਾਈ ਤੂੰ ਇੱਥੇ ਆ, ਆਣ ਕੇ ਮੈਨੂੰ ਦੱਸ ਵੀ ਇਹਨਾਂ ਦੀ ਪੈਨਸ਼ਨ ਦੇਣੀ ਜਾਂ ਨਹੀਂ ਦੇਣੀ।
ਹੂੰ ਹੂੰ
ਉੱਥੇ ਫਿਰ ਗੁਪਤਾ ਜੀ ਨੇ ਬਿੱਲ ਬਣਵਾਏ ਇਹਨਾਂ ਕੋਲ, ਸਾਡੇ ਅਧਿਕਾਰੀਆਂ ਤੋਂ।
ਹੂੰ
ਇਹਨਾਂ ਨੇ ਗਲਤ ਬਿੱਲ ਬਣਾ ਦਿੱਤੇ, ਜਿਹਦੇ ਨਾਲ ਸਾਨੂੰ 40% ਦਿੱਤੀ।
ਹੂੰ
ਜੇ ਇਹ ਬਿੱਲ ਸਾਡੇ ਅਧਿਕਾਰੀ ਸਹੀ ਬਣਾਉਂਦੇ ਤੇ ਮੈਨੂੰ ਲੱਗਦਾ ਵੀ ਆ ਪੰਗਾ ਨਹੀਂ ਸੀ ਪੈਣਾ।
ਹੂੰ। ਇੱਕ ਆਮ ਇਹ ਗੱਲ ਕਹੀ ਜਾਂਦੀ ਹੈ ਵੀ ਬੈਂਕ 'ਚ ਰਿਕਵਰੀ ਬਹੁਤ ਘੱਟ ਹੁੰਦੀ ਜਿਹੜਾ ਤੁਸੀਂ ਕਰਜ਼ਾ ਦਿੰਦੇ ਜੇ, ਤੇ ਉਹਦੇ ਕਰਕੇ ਬੈਂਕ ਤੇ ਡੁੱਬਿਆ ਪਿਆ, ਪੈਨਸ਼ਨ ਕਿੱਥੋਂ ਦੇਵੇ?
ਹਾਂਜੀ, ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਕਰਜ਼ਾ ਨਾ ਮੋੜੋ, ਅਸੀਂ ਤੁਹਾਡੇ ਮਾਫ ਹੀ ਕਰ ਦੇਣੇ ਨੇ।
ਓਕੇ, ਮਤਲਬ ਉੱਥੇ ਵੀ ਵੋਟ ਰਾਜਨੀਤੀ ਚੱਲਦੀ।
ਕਿਸਾਨ ਪਹਿਲਾਂ ਦਿੰਦੇ ਸੀ ਵਾਪਸ। ਵੋਟ ਰਾਜਨੀਤੀ ਇਹਨਾਂ ਕੀਤੀ ਜੀ, ਸਾਰੀਆਂ ਪਾਰਟੀਆਂ ਨੇ, ਇੱਕ ਨੇ ਨਹੀਂ, ਕਾਂਗਰਸ ਹੋ ਗਏ, ਅਕਾਲੀ ਹੋ ਗਏ, ਆਮ ਸਾਰਿਆਂ ਨੇ ਵੋਟ ਰਾਜਨੀਤੀ ਕੀਤੀ।
ਹੂੰ ਹੂੰ ਜੀ, ਓਕੇ।
ਉਹਦਾ ਕਰਕੇ ਸਾਡੀ ਬੈਂਕ ਦਾ ਇਹਨਾਂ ਨੇ ਭੱਠਾ ਬਿਠਾ ਦਿੱਤਾ।
ਹੂੰ ਹੂੰ। ਕਿਤੇ ਲੱਗਦਾ ਨਹੀਂ ਵਾਲੀਆ ਸਾਹਿਬ ਵੀ ਜਿਹੜੀ ਆ ਮੁਫਤ ਖੋਰੀ ਹੈ, ਤੁਹਾਡੀ ਪੈਨਸ਼ਨ ਕਿਤੇ ਇਹਦੀ ਭੇਟ ਚੜ ਗਈ ਹੈ?
ਜੇ ਕੋਈ ਅਰੇਂਜ ਕਰਨਾ ਹੁੰਦਾ, ਸਭ ਕੁਝ ਕਰ ਸਕਦੇ ਨੇ।
ਹੂੰ
ਜਦ ਸਾਡੇ ਕੋਲ ਟੈਕਸ ਲੈ ਰਹੇ ਨੇ, ਸਭ ਕੁਝ ਲੈ ਰਹੇ ਨੇ, ਅਸੀਂ ਪੈਸੇ ਜੇਲ੍ਹ ਦੇ ਰਹੇ ਹਾਂ ਤੇ ਫਿਰ ਵੀ ਨਹੀਂ ਦੇ ਪਾ ਰਹੇ।
ਹੂੰ। ਸ਼ੀਸ਼ਾ ਬੋਲਦਾ ਸੱਚ। ਅੱਜ ਤੁਹਾਨੂੰ ਪੈਨਸ਼ਨਰਾਂ ਦਾ ਇੱਕ ਹੋਰ ਦੁਖਾਂਤ ਦਿਖਾਵਾਂਗੇ। 70 ਸਾਲ ਤੋਂ ਲੈ ਕੇ 94 ਸਾਲ ਤੱਕ ਦੇ ਪੈਨਸ਼ਨਰ ਜਿਹੜੇ ਨੇ, ਉਹ ਆਪਣੀਆਂ ਪੂਰੀਆਂ ਪੈਨਸ਼ਨਾਂ ਹਾਸਲ ਕਰਨ ਲਈ ਸਾਲਾਂ ਤੋਂ ਕਾਨੂੰਨੀ ਲੜਾਈ ਲੜ ਰਹੇ ਨੇ। ਉਲਟਾ ਆਪਣੀਆਂ ਜੇਬਾਂ ਚੋਂ ਪੈਸੇ ਖਰਚ ਕੇ ਕਦੀ ਹਾਈ ਕੋਰਟ, ਕਦੀ ਸੁਪਰੀਮ ਕੋਰਟ ਜਾ ਰਹੇ ਨੇ, ਪਰ ਉਹਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ। ਔਰ ਉਹਨਾਂ ਦਾ ਕਹਿਣਾ ਵੀ ਸਾਨੂੰ ਕੇਵਲ 40% ਪੈਨਸ਼ਨ ਦਿੱਤੀ ਜਾ ਰਹੀ ਹੈ। ਔਰ ਇਸ ਸਾਰੇ ਦੁਖਾਂਤ ਬਾਰੇ ਵੱਡਾ ਤੱਥ ਇਹ ਸਾਹਮਣੇ ਆਇਆ ਵੀ ਵੱਡੀਆਂ ਅਦਾਲਤਾਂ ਦੇ ਫੈਸਲਿਆਂ ਦੇ ਬਾਵਜੂਦ ਇਹਨਾਂ ਪੈਨਸ਼ਨਰ ਵਿਚਾਰੇ ਕਹਿ ਸਕਦੇ ਆ, ਵਿਚਾਰਿਆਂ ਨੂੰ ਇਨਸਾਫ ਨਹੀਂ ਮਿਲਿਆ। ਗੱਲ ਕਰ ਰਹੇ ਆ ਪੰਜਾਬ ਸਹਿਕਾਰੀ ਖੇਤੀਬਾੜੀ ਵਿਕਾਸ ਬੈਂਕ ਦੇ ਪੈਨਸ਼ਨਰਾਂ ਦੀ। ਅੱਜ ਤਿੰਨ ਪੈਨਸ਼ਨਰ ਜਿਹੜੇ ਨੇ ਉਹ ਆਪਣਾ ਦੁੱਖ ਦੱਸਣ ਲਈ ਸਾਡੇ ਸਟੂਡੀਓ 'ਚ ਆਏ ਨੇ। ਬਹਾਦਰ ਸਿੰਘ ਥਿੰਦ ਜਿਹੜੇ ਸਾਬਕਾ ਪ੍ਰਧਾਨ ਰਹੇ ਨੇ ਇਹਨਾਂ ਦੀ ਯੂਨੀਅਨ ਦੇ, ਇਸੇ ਤਰ੍ਹਾਂ ਰਜਿੰਦਰਪਾਲ ਮੀਲੂ ਤੇ ਸਰਦਾਰ ਹਰਬੰਤ ਸਿੰਘ ਵਾਲੀਆ। ਮੀਲੂ ਜੀ, ਸਭ ਤੋਂ ਪਹਿਲਾਂ ਤੁਹਾਡੇ ਵੱਲ ਆਉਂਦੇ ਆ। ਜੋ ਕੁਛ ਹੁਣ ਤੱਕ ਮੇਰੀ ਸਮਝ ਚ ਆਇਆ, ਤੁਹਾਡੀ ਪੈਨਸ਼ਨ ਜੇ 100 ਰੁਪਈਆ ਬਣਦੀ ਤੇ ਤੁਹਾਨੂੰ ਅੱਜ ਮਿਲ ਲਈ 40 ਰੁਪਈਏ।
ਬਿਲਕੁਲ।
ਦੂਸਰਾ ਤੁਹਾਡਾ ਇਹ ਕਹਿਣਾ ਵੀ ਸੁਪਰੀਮ ਕੋਰਟ ਨੇ ਵੀ ਤੁਹਾਡੇ ਤੱਥ ਨੂੰ ਮੰਨ ਲਿਆ, ਪੂਰੀ ਪੈਨਸ਼ਨ ਦੇਣ ਦੀ ਗੱਲ ਕਹਿਤੀ ਹੈ, ਪਰ ਇਹਦੇ ਬਾਵਜੂਦ ਉਹ ਕਿਹੜਾ ਅਧਿਕਾਰੀ ਹੈ, ਕਿਹੜੀ ਸਰਕਾਰ ਹੈ ਜਿਹੜੀ ਸੁਪਰੀਮ ਕੋਰਟ ਦੇ ਫੈਸਲੇ ਵੀ ਨਹੀਂ ਮੰਨ ਰਹੀ?
ਔਰ ਮੈਂ ਦੱਸਦਾ ਜੀ ਡਿਟੇਲ ਚ ਤੁਹਾਨੂੰ। ਸਰ, ਅਸੀਂ ਪੈਨਸ਼ਨ ਦੀ ਲੜਾਈ 2010 ਤੋਂ ਸ਼ੁਰੂ ਕੀਤੀ ਹੈ।
ਓਕੇ।
ਅਸੀਂ ਸਿੰਗਲ ਜੱਜ ਤੋਂ ਜਿੱਤੇ, 14 ਸਿੰਗਲ ਜੱਜ ਤੋਂ ਅਸੀਂ ਜਿੱਤੇ, ਡਬਲ ਬੈਂਚ ਚੋਂ ਅਸੀਂ ਜਿੱਤੇ, ਹਾਈ ਕੋਰਟ ਤੇ ਸੁਪਰੀਮ ਕੋਰਟ ਚੋਂ ਅਸੀਂ ਜਿੱਤੇ।
14 ਸਾਲ ਹੋ ਗਏ। ਹਾਈ ਕੋਰਟ, ਓਕੇ।
ਸੁਪਰੀਮ ਕੋਰਟ ਦੇ ਵਿੱਚ ਜਦੋਂ ਅਸੀਂ ਜਿੱਤ ਗਏ, ਬੈਂਕ ਨੇ ਉੱਥੇ ਰਿਵਿਊ ਪਟੀਸ਼ਨ ਪਾਤੀ, ਜਿਹਦੇ 'ਚ ਇਹ ਦੱਸਿਆ ਮਾਨਯੋਗ ਸੁਪਰੀਮ ਕੋਰਟ ਨੂੰ ਲਿਖ ਕੇ ਦਿੱਤਾ ਇਹਨਾਂ ਨੇ ਰਿਵਿਊ ਪਟੀਸ਼ਨ 'ਚ ਵੀ ਜੀ ਅਸੀਂ ਜੇ ਤੁਹਾਡੀ ਇਹ ਜੱਜਮੈਂਟ ਲਾਗੂ ਕਰਦੇ ਹਾਂ ਤਾਂ ਸਾਨੂੰ 453 ਕਰੋੜ ਰੁਪਏ ਦੀ ਪੇਮੈਂਟ ਕਰਨੀ ਪੈਣੀ ਹੈ, ਜੋ ਅਸੀਂ ਨਹੀਂ ਦੇ ਸਕਦੇ।
ਹੂੰ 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 ਓਕੇ। ਓਕੇ।
ਇਹ ਫੈਸਲਾ ਰਿਵਿਊ ਕਰੋ, ਮੁੜ ਤੋਂ ਵਿਚਾਰ ਕਰੋ ਇਹਦੇ ਤੇ, ਸਾਡੇ ਵਾਸਤੇ ਫੈਸਲਾ ਲਾਗੂ ਕਰਨਾ।
ਹੂੰ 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 ਬੈਂਕ ਸੁਪਰੀਮ ਕੋਰਟ ਇਹ ਗੱਲ ਕਹਿ ਰਿਹਾ।
ਸੁਪਰੀਮ ਕੋਰਟ ਰਿਵਿਊ ਪਟੀਸ਼ਨ 'ਚ ਫੈਸਲੇ ਤੋਂ ਬਾਅਦ, ਫੈਸਲਾ ਹੋ ਚੁੱਕਾ,
ਹੂੰ ਹੂੰ ਜੀ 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 ਹੂੰ ਹੂੰ
ਹੌਲੀ ਹੌਲੀ।
ਇਹ ਇਹਨਾਂ ਨੇ ਲਿਖ ਕੇ ਦਿੱਤਾ ਤੇ ਉੱਥੇ ਸੁਪਰੀਮ ਕੋਰਟ ਨੇ ਇਹਨਾਂ ਦੀ ਡਿਸਮਿਸ ਕਰਤੀ 12 ਅਪ੍ਰੈਲ 22 ਨੂੰ, 11 ਅਪ੍ਰੈਲ ਡਿਸਮਿਸ ਕਰਤੀ।
ਹੂੰ 12 ਅਪ੍ਰੈਲ 22 ਨੂੰ 2.5 ਸਾਲ ਹੋ ਗਏ।
11 ਜਨਵਰੀ 22 ਦਾ ਸਾਡਾ ਫੈਸਲਾ ਸੀ, ਉਹਦੇ ਅਗੇਂਸਟ ਪਾਈ ਸੀ ਨਾ, ਉਹ ਡਿਸਮਿਸ ਹੋ ਗਈ।
ਹੂੰ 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 ਹੂੰ
ਫਿਰ ਇਹਨਾਂ ਨੇ ਇੱਕ ਹੋਰ ਚਾਲ ਖੇਲੀ, ਸੁਪਰੀਮ ਕੋਰਟ ਦੇ ਵਿੱਚ ਇੱਕ ਮਿਸਲੀਨੀਅਸ ਐਪਲੀਕੇਸ਼ਨ ਪਾਤੀ, ਜਿਹਦੇ ਚ ਇਹਨਾਂ ਨੇ ਲਿਖ ਕੇ ਦਿੱਤਾ ਜੀ ਐਡੀ ਵੱਡੀ ਪੇਮੈਂਟ ਅਸੀਂ ਕਰਨੀ, ਫਿਰ ਇਹੀ ਅਮਾਉਂਟ ਲਿਖੀ 453 ਕਰੋੜ, ਇਹ ਕਰਨ ਦੇ ਲਈ ਸਾਨੂੰ 1 ਸਾਲ ਦਾ ਟਾਈਮ ਹੋਰ ਦਿੱਤਾ ਜਾਵੇ।
ਹੂੰ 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 ਓਕੇ।
ਉਹ ਵੀ ਨਹੀਂ ਮਿਲਿਆ ਕਿਉਂਕਿ ਮਾਨਯੋਗ ਸੁਪਰੀਮ ਕੋਰਟ ਨੇ ਸਾਲ ਦਾ ਟਾਈਮ ਇਹਨਾਂ ਨੂੰ ਪਹਿਲਾਂ ਹੀ ਦਿੱਤਾ ਸੀ।
ਹੂੰ ਹੂੰ
11 ਜਨਵਰੀ 22 ਨੂੰ ਫੈਸਲਾ ਹੋਇਆ ਸੀ ਤੇ 31 ਦਸੰਬਰ 22 ਤੱਕ ਪੇਮੈਂਟ ਕਰਨ ਦਾ ਆਰਡਰ ਕੀਤਾ ਸੀ।
ਹੂੰ ਹੂੰ ਹੂੰ
ਸਾਲ ਦਾ ਟਾਈਮ ਹੋ ਗਿਆ। ਇਹਨਾਂ ਨੇ ਕਿਹਾ ਨਹੀਂ ਜੀ ਸਾਨੂੰ ਹੋਰ ਸਾਲ ਦਿਓ, ਉਹ ਵੀ ਇਹਨਾਂ ਦੀ ਉੱਥੇ ਗੱਲ ਮੰਨੀ ਗਈ ਨਹੀਂ ਮੰਨੀ ਗਈ।
ਹੂੰ ਓਕੇ। ਹੂੰ
ਫਿਰ ਇਹਨਾਂ ਨੇ ਪੰਜਾਬ ਸਰਕਾਰ ਨੂੰ ਲਿਖ ਕੇ ਦਿੱਤਾ ਵੀ ਜੀ ਆਹ 453 ਕਰੋੜ ਅਸੀਂ ਦੇਣਾ ਤੇ ਸਾਡੇ ਕੋਲ ਹੈ ਨਹੀਂ, ਤੁਸੀਂ ਸਾਨੂੰ ਦਿਓ।
ਹੂੰ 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 ਹੂੰ
ਔਰ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ, ਫਾਈਨੈਂਸ ਡਿਪਾਰਟਮੈਂਟ ਨੇ 453 ਕਰੋੜ ਸਾਨੂੰ ਮਨਜ਼ੂਰ ਕੀਤਾ। ਆਹ ਮੇਰੇ ਕੋਲ ਲੈਟਰ ਹੈ ਸਰ, ਹਾਂ, ਫਾਈਨੈਂਸ ਡਿਪਾਰਟਮੈਂਟ ਦਾ।
ਵਿੱਤ ਵਿਭਾਗ ਦਾ।
ਇਹਦੇ 'ਚ ਸਾਡੀ ਬੈਂਕ ਦਾ ਨਾਂ ਲਿਖਿਆ, ਸਾਡੀ ਪੈਨਸ਼ਨ ਸਕੀਮ ਦਾ ਨਾਂ ਲਿਖਿਆ, 453 ਕਰੋੜ ਦੀ ਰਕਮ ਲਿਖੀ, ਨਾਲ ਇਹ ਵੀ ਲਿਖਿਆ ਵੀ ਇਹ ਮਾਨਯੋਗ ਸੁਪਰੀਮ ਕੋਰਟ ਦਾ ਫੈਸਲਾ ਹੈ, ਆਰਡਰ ਹੈ, ਹਾਂ, ਉਹਦਾ ਰੈਫਰੈਂਸ ਇਹ ਮਨਜ਼ੂਰ ਕੀਤੇ, ਇਹ ਫਿਰ ਇਹਦੇ ਵਿੱਚ ਲਿਖਿਆ।
ਓਕੇ, ਠੀਕ ਹੈ। ਇਹ ਹੂੰ ਉਹਦੇ ਰੈਫਰੈਂਸ 'ਚ। ਹੂੰ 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 ਜੀ।
ਉਸ ਤੋਂ ਬਾਅਦ ਅਫਸਰਾਂ ਨੇ ਇਹ ਲੈ 28 ਜਨਵਰੀ 22 ਨੂੰ, ਕਿਉਂਕਿ 11 ਜਨਵਰੀ 22 ਨੂੰ ਆਰਡਰ ਹੋਇਆ ਸੀ, 28 ਜਨਵਰੀ ਨੂੰ ਇਹਨਾਂ ਨੇ ਫਟਾਫਟ ਲਿਖ ਕੇ ਦੇ ਦਿੱਤਾ ਜੀ ਪੇਮੈਂਟ ਕਰਨੀ ਸਾਨੂੰ ਦਿਓ, ਉਹਨਾਂ ਨੇ ਇਹ ਮਨਜ਼ੂਰ ਕਰਤੀ।
ਇਹ ਕਦੋਂ ਦੀ ਲੈਟਰ ਹੈ? ਓਕੇ। ਹੂੰ ਹੂੰ ਜੀ। ਹੂੰ ਹੂੰ ਓਕੇ।
ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਜੀ, ਅਫਸਰਾਂ ਨੇ ਵਕੀਲਾਂ ਦੀ ਰਾਏ ਲੈ ਕੇ ਸਾਡੇ ਨਾਲ ਧੋਖਾ ਕੀਤਾ।
ਹੂੰ ਹੂੰ
ਸਾਨੂੰ ਸਿਰਫ ਪੰਜਾਬ ਸਰਕਾਰ ਨੇ 453 ਦੇ ਅਗੇਂਸਟ 188 ਕਰੋੜ ਦੀ ਰਕਮ ਸਾਡੇ ਬੈਂਕ ਨੂੰ ਪੈਨਸ਼ਨ ਦੀ ਪੇਮੈਂਟ ਲਈ, ਪੈਨਸ਼ਨ ਦੇ ਏਰੀਅਰ ਲਈ ਮਨਜ਼ੂਰ ਕੀਤੀ।
ਜੀ।
265 ਕਰੋੜ ਦੀ ਸਾਡੇ ਨਾਲ ਠੱਗੀ ਵੱਜੀ ਸਿੱਧੀ।
ਹੂੰ ਹੂੰ
ਪੰਜਾਬ ਸਰਕਾਰ ਨੂੰ ਪੈਸੇ ਮਨਜ਼ੂਰ ਹੋਏ ਪਏ ਆ, ਕਿਉਂਕਿ ਮਨਜ਼ੂਰ ਕਰਨੇ ਪੈਣੇ ਸੀ, ਕਿਉਂਕਿ ਮਾਨਯੋਗ ਸੁਪਰੀਮ ਕੋਰਟ ਦਾ ਆਰਡਰ ਸੀ।
ਹੂੰ ਹੂੰ ਜੀ।
ਦਿੱਤੇ 188 ਕਰੋੜ।
ਹੂੰ
ਉਹਦੇ ਬਾਰੇ ਫਿਰ ਸਾਡੇ ਕੋਲ ਕੋਈ ਹੋਰ ਹੱਲ ਨਹੀਂ ਸੀ ਸਰ, ਅਸੀਂ ਸੁਪਰੀਮ ਕੋਰਟ 'ਚ ਕੰਟੈਂਪਟ ਪਟੀਸ਼ਨ ਪਾਤੀ।
ਹੂੰ ਓਕੇ।
ਉਹ ਵੀ ਦੋ ਵਾਰੀ ਪਾਈ ਜੀ, ਉਹਦੀ ਵੀ ਸੁਣ ਲਓ।
ਹੂੰ
ਅਸੀਂ ਉੱਥੇ ਕੰਟੈਂਪਟ ਪਟੀਸ਼ਨ ਪਾਈ ਜੀ, ਸਾਨੂੰ ਪੂਰੀ ਪੈਨਸ਼ਨ ਨਹੀਂ ਦੇ ਰਹੇ, ਸਾਨੂੰ 1996 ਦੇ ਪੇ ਸਕੇਲ ਤੇ ਜੋ ਅਸੀਂ ਪੇ ਡਰਾ ਕੀਤੀ ਸੀ ਉਹਦੇ ਤੇ ਦੇ ਰਹੇ, ਜਦ ਕਿ ਅਸੀਂ 116 ਵਾਲੀ ਪੇ ਵੀ ਡਰਾ ਕੀਤੀ ਹੈ ਰਿਵੀਜ਼ਨ ਦੀ, ਉਹਦੇ ਤੇ ਵੀ ਨਹੀਂ ਦੇ ਰਹੇ।
ਹੂੰ ਹੂੰ ਹੂੰ
ਇਹ ਅਸੀਂ ਉੱਥੇ ਕੰਟੈਂਪਟ ਪਾਈ। ਜਦੋਂ ਪਹਿਲਾਂ ਕੰਟੈਂਪਟ ਪਾਈ, ਉਹਦੇ 'ਚ ਮਾਨਯੋਗ ਸੁਪਰੀਮ ਕੋਰਟ ਨੇ ਸਾਨੂੰ ਪੁੱਛਿਆ ਵੀ ਤੁਸੀਂ ਬੈਂਕ ਤੋਂ ਮੰਗੀ ਇਹ? ਅਸੀਂ ਕਿਹਾ ਜੀ ਮੰਗੀ। ਕਹਿੰਦੇ ਕਿੱਥੇ? ਅਸੀਂ ਰਿਪਰੈਜ਼ੈਂਟੇਸ਼ਨ ਦਿਖਾਤੀ, ਆਹ ਦੇਖੋ ਜੀ, ਲਿਖ ਕੇ ਅਸੀਂ ਰਿਪਰੈਜ਼ੈਂਟੇਸ਼ਨ ਦਿੱਤੀ ਕਿ ਸਾਨੂੰ ਪੂਰੀ ਪੈਨਸ਼ਨ ਦਿਓ।
ਹੂੰ ਹੂੰ ਹੂੰ
ਤੇ ਮਾਨਯੋਗ ਸੁਪਰੀਮ ਨੇ ਉਹਨਾਂ 'ਚ ਇਹ ਆਰਡਰ ਕਰਤਾ ਸੀ ਵੀ ਜੋ ਇਹ ਕਹਿੰਦੇ ਆ ਉਹਦਾ ਜਵਾਬ ਇਹਨਾਂ ਨੂੰ ਲਿਖ ਕੇ ਦਿਓ in accordance with the judgment passed by the honourable Supreme Court.
ਜੀ। ਹੂੰ ਹੂੰ
ਉਹ ਇਹਨਾਂ ਨੇ ਜਵਾਬ ਵੀ ਗਲਤ ਦੇਤਾ।
ਹੂੰ
ਫਿਰ ਅਸੀਂ ਦੁਬਾਰਾ ਕੰਟੈਂਪਟ ਪਾਈ। ਹੁਣ ਦੂਜੀ ਵਾਰੀ ਕੰਟੈਂਪਟ ਪਾਈ ਹੈ, ਉਹ ਸਾਡੀ ਚੱਲ ਰਹੀ, ਉਹਦੇ ਤੇ ਸੁਣਵਾਈ ਨਹੀਂ ਸਰ ਹੋ ਰਹੀ, ਕਿਉਂਕਿ ਮਾਨਯੋਗ ਸੁਪਰੀਮ ਕੋਰਟ 'ਚ ਕੇਸ ਹੀ ਬਹੁਤ ਹੈ, ਉਹ ਕਿਹੜਾ ਕਿਹੜਾ ਸੁਣਨ।
ਹੂੰ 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 ਜੀ ਜੀ ਜੀ। ਹੂੰ ਹੂੰ
ਦੂਜੇ ਪਾਸੇ ਸਾਡੇ ਲਈ ਕਿਆਮਤ ਦੀ ਦੁੱਖ ਦੀ ਗੱਲ ਇਹ ਵੀ ਸਾਡੀ ਉਮਰ ਬਹੁਤ ਹੋ ਗਈ, ਸਾਨੂੰ ਕੋਈ ਮੈਡੀਕਲ ਨਹੀਂ ਮਿਲਦਾ, ਕੋਈ ਮੈਡੀਕਲ ਦੀ ਰੀਇੰਬਰਸਮੈਂਟ ਨਹੀਂ ਮਿਲਦੀ।
ਹੂੰ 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 ਤੁਹਾਨੂੰ ਮੈਡੀਕਲ ਵੀ ਨਹੀਂ ਮਿਲਦਾ?
ਮੈਡੀਕਲ ਜੀ 1996 ਦਾ 350 ਉਹੀ ਦੇ ਰਹੇ ਆ ਜੋ ਪਹਿਲਾਂ ਦਿੰਦੇ ਸੀ, ਜਦ ਕਿ ਹੁਣ ਸਾਡਾ 1000 ਰੁਪਈਆ ਬਣਦਾ।
ਹੂੰ ਹੂੰ
ਰਜਿਸਟਰਾਰ ਸਾਹਿਬ ਦਾ ਆਰਡਰ ਹੈ, ਰਜਿਸਟਰਾਰ ਸਾਹਿਬ ਨੇ
ਹੂੰ ਹੂੰ
ਰੀਇੰਬਰਸਮੈਂਟ
ਸਾਡੇ ਰੂਲ ਪਾਸ ਕੀਤੇ ਵੇ, ਪੈਨਸ਼ਨ ਰੂਲ, ਉਹਦੇ 'ਚ ਲਿਖਿਆ ਵਾ ਜਿਹੜੀ ਪੈਨਸ਼ਨ ਇਸ ਬੈਂਕ ਦੇ ਪੈਨਸ਼ਨਰ ਨੂੰ ਮਿਲਣੀ ਹੈ at par with Punjab government pattern ਤੇ ਮਿਲਣੀ ਹੈ।
ਹੂੰ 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 ਜੀ।
ਮੈਡੀਕਲ ਵੀ ਉਹੀ ਮਿਲਣਾ, medical attendance rule of the Punjab government ਸਾਡੇ ਤੇ ਲਾਗੂ ਹੈ, ਰਜਿਸਟਰਾਰ ਸਾਹਿਬ ਨੇ ਲਾਗੂ ਕੀਤੇ ਵੇ, ਉਹੀ ਸਾਡੇ ਰੂਲ ਹੈ, ਉਹੀ ਸਾਡਾ ਲਾ।
ਹੂੰ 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 ਹੂੰ
ਮਾਨਯੋਗ ਸੁਪਰੀਮ ਕੋਰਟ ਨੇ ਜੱਜਮੈਂਟ ਦੇ ਵਿੱਚ ਇਹ ਲਿਖਿਆ ਸੀ, they are entitled for pension as admissible under the law. ਹੁਣ ਲਾ ਮੈਂ ਦੱਸਦਾ ਕਿਹੜਾ ਲਾ ਸਾਡਾ ਉਹ ਹੈ ਜਿਹੜਾ ਮਾਨਯੋਗ ਆਰਸੀਏ ਸਾਹਿਬ ਨੇ ਸਾਡੇ ਪੈਨਸ਼ਨ ਰੂਲ ਬਣਾਏ, ਉਹਦੇ ਮੁਤਾਬਕ ਉਹ ਪੈਨਸ਼ਨ ਰੂਲ 7(1) ਚ ਸਾਫ਼ ਲਿਖਿਆ ਵਾ, ਮੈਂ ਦਿਖਾ ਸਕਦਾ ਵੀ ਜੋ ਪੰਜਾਬ ਗਵਰਨਮੈਂਟ ਦਾ ਪੈਟਰਨ ਹੈ, revise DA, revise LTC, revise old age allowance ਔਰ revise medical facility, indoor patient ਦੀ ਰੀਇੰਬਰਸਮੈਂਟ, ਉਹ ਸਾਰੀ ਇਹਨਾਂ ਨੂੰ ਮਿਲਣੀ ਹੈ।
ਹੂੰ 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 ਜੀ। ਹੂੰ ਹੂੰ
ਇਹ ਰਜਿਸਟਰਾਰ ਸਾਹਿਬ ਦਾ ਆਰਡਰ ਹੈ, ਉਹੀ ਸਾਡਾ ਰੂਲ ਹੈ।
ਹੂੰ ਹੂੰ ਜੀ।
ਇਹ ਸਾਡੇ ਨਾਲ ਧੱਕਾ ਬਹੁਤ ਕਰਦੇ ਜੀ।
ਹੂੰ ਹੂੰ
ਸਾਡੇ ਐਜ਼ ਔਨ ਟੁਡੇ ਅਸੀਂ ਟੋਟਲ 1307 ਭਰਾ ਸੀਗੇ ਪੈਨਸ਼ਨਰ, ਜਿਨ੍ਹਾਂ ਦੇ ਵਿੱਚੋਂ ਐਜ਼ ਔਨ ਟੁਡੇ ਹੁਣ 900 ਹੈ, ਜਿਨ੍ਹਾਂ ਤੋਂ 500 ਤਾਂ ਸਾਡੀਆਂ ਪੈਨਸ਼ਨਰ ਫੈਮਿਲੀ ਪੈਨਸ਼ਨਰ ਭੈਣਾਂ, ਜਿਹੜੇ ਸਾਡੇ ਵੀਰ ਵਾਹਿਗੁਰੂ ਕੋਲ ਚਲੇ ਗਏ, ਉਹਨਾਂ ਦੀ ਵਾਈਫ 500।
ਓਕੇ। ਓਕੇ। ਹੂੰ ਹੂੰ
ਦੇਖੋ ਸਰ, ਸਾਡੇ ਤੋਂ ਵੀ ਬਾਅਦ ਅਸੀਂ 400 ਰਹਿ ਗਏ।
ਹੂੰ ਹੂੰ ਮਤਲਬ 400 ਪੈਨਸ਼ਨਰ ਹੁਣ ਜਿਉਂਦੇ ਆਏ ਕਹਿ ਸਕਦੇ ਹਾਂ ਆਪਾਂ, ਤੇ 500 ਦੀ
ਹਾਂ, ਚਾਰ ਉਹ ਸਿਰਫ ਦੂਜੇ ਪਾਸੇ
400
ਫੈਮਿਲੀ ਪੈਨਸ਼ਨ ਹੈ।
ਫੈਮਿਲੀ ਪਿੱਛੇ 500।
ਸਾਰੇ ਮਰ ਗਏ ਜੀ।
ਹੂੰ ਹੂੰ
ਇਹ ਉਹ ਦੇਖੋ, ਇਹ ਰੇਟ ਇਹ ਜਿਹੜਾ ਨਾ ਗਿਣਤੀ ਵੱਧਦੀ ਜਾ ਰਹੀ ਫੈਮਿਲੀ ਪੈਨਸ਼ਨ ਦੀ।
ਹੂੰ ਹੂੰ ਥਿੰਦ ਸਾਹਿਬ, ਥੋੜ੍ਹਾ ਜਿਹਾ ਇਹ ਦੱਸੋ, ਜਿਹੜੇ ਸੁਣਨ ਵਾਲੇ ਸਾਨੂੰ ਉਹਨਾਂ ਨੂੰ ਸਮਝ ਆਵੇ ਜਿਹੜਾ ਆਪਾਂ ਕਹਿੰਦੇ ਵੀ 30% ਪੈਨਸ਼ਨ, 40% ਪੈਨਸ਼ਨ ਮਿਲਦੀ ਹੈ, ਇਹ ਕਦੋਂ ਰੁਕੀ, ਕਿਉਂ ਰੁਕੀ ਔਰ ਉਹਦੇ ਸੰਬੰਧ ਵਿੱਚ ਤੁਸੀਂ ਕਿਹਨੂੰ ਕਿਹਨੂੰ ਪਹਿਲੋਂ ਮਿਲਦੇ ਰਹੇ, ਉਹਦਾ ਕਾਰਨ ਕੀ ਹੈ ਮੁੱਖ?
ਹਾਂਜੀ ਹਾਂਜੀ ਸਰ। ਇਹਨਾਂ ਨੇ ਜਦੋਂ ਸਾਡੀ ਪੈਨਸ਼ਨ ਲਾਈ ਨੇ 2013 ਚ ਇਹਨਾਂ ਨੇ ਜਮਾਂ ਬੰਦ ਕਰਤੀ ਜੀ।
2013 ਚ?
2013 ਦੇ ਵਿੱਚ, 2013 ਚ ਹੀ ਕੀਤੀ,
ਠੀਕ ਹੈ ਜੀ। ਹੂੰ ਹੂੰ
13 ਬੰਦ 10 ਚ ਘਟਾਈ ਸੀ,
2013 ਚ ਇਹਨਾਂ ਨੇ ਬੰਦ ਕਰਤੀ।
ਹੂੰ
ਪਹਿਲਾਂ ਸਾਨੂੰ ਦਿੰਦੇ ਕਦੀ 50% ਦੇ ਦੇ, ਕਦੀ ਉਹ ਚੋਂ ਵੀ
10 ਚ
ਹੂੰ ਹੂੰ
ਜਿਹੜੀ ਸਾਡੀ 40% ਸੀ, ਕਦੀ 30, ਆਖਰ 30% ਦਿੱਤੀ।
30%।
ਹੂੰ ਹੂੰ
30% ਦੇਣ ਤੋਂ ਬਾਅਦ ਫਿਰ ਇਹਨਾਂ ਨੇ ਹੱਥ ਹੀ ਖੜੇ ਕਰਤੇ ਵੀ ਸਾਡੇ ਕੋਲ ਹੈ ਨਹੀਂ ਕੁਛ, ਇਹ ਨਹੀਂ ਦੇਣਾ ਤੁਹਾਨੂੰ।
ਹੂੰ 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 ਹੂੰ
ਫਿਰ ਅਸੀਂ ਹਾਈ ਕੋਰਟ 'ਚ ਗਏ ਜੀ। ਫਿਰ ਸਾਡੇ ਸਿੰਗਲ ਜੱਜ ਨੇ ਸਾਡੇ ਹੱਕ 'ਚ ਫੈਸਲਾ ਕੀਤਾ ਵੀ ਇਹਨਾਂ ਨੂੰ ਕਿਹਾ ਭਾਈ ਇਹਨਾਂ ਨੂੰ ਪੈਨਸ਼ਨ ਦਿਓ।
ਹੂੰ ਹੂੰ
ਉਦੋਂ ਬਾਅਦ ਇਹ ਫਿਰ ਡਬਲ ਬੈਂਚ ਚਲੇ ਗਏ ਜੀ।
ਹੂੰ
ਉੱਥੇ ਵੀ ਇਹਨਾਂ ਨੂੰ ਫਟਕਾਰ ਪਈ ਵੀ ਪੈਨਸ਼ਨ ਇਹਨਾਂ ਨੂੰ ਦਿੰਦੇ ਕਿਉਂ ਨਹੀਂ, ਦਿਓ ਤੁਸੀਂ।
ਹੂੰ ਹੂੰ ਹੂੰ
ਫਿਰ ਇਹ ਹਾਈ ਕੋਰਟ, ਸੁਪਰੀਮ ਕੋਰਟ ਚਲੇ ਗਏ ਜੀ, ਉੱਥੋਂ ਵੀ ਇਹਨਾਂ ਦਾ ਇਹੀ ਹਾਲ ਹੋਇਆ।
ਓਕੇ।
ਉਸ ਤੋਂ ਬਾਅਦ ਇਹ ਸਾਡੇ MD ਸਾਹਿਬ ਸੀ ਰਜੀਵ ਗੁਪਤਾ ਜੀ, ਉਹਨਾਂ ਨੂੰ ਸੁਪਰੀਮ ਕੋਰਟ ਨੇ ਬੁਲਾਇਆ ਵੀ ਭਾਈ ਤੂੰ ਇੱਥੇ ਆ, ਆਣ ਕੇ ਮੈਨੂੰ ਦੱਸ ਵੀ ਇਹਨਾਂ ਦੀ ਪੈਨਸ਼ਨ ਦੇਣੀ ਜਾਂ ਨਹੀਂ ਦੇਣੀ।
ਹੂੰ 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 ਓਕੇ।
ਮੇਰੇ ਹੱਥ 3 ਅਪ੍ਰੈਲ 2022 ਦੀ ਤਰੀਕ ਸੀ, ਮੈਂ ਉਸ ਕੋਰਟ 'ਚ, ਮੈਂ ਵੀ ਸੁਪਰੀਮ ਕੋਰਟ 'ਚ ਗਿਆ ਸੀ ਉੱਥੇ।
ਜੀ ਜੀ। ਹੂੰ ਹੂੰ
ਉੱਥੇ ਫਿਰ ਗੁਪਤਾ ਜੀ ਨੇ ਬਿੱਲ ਬਣਵਾਏ ਇਹਨਾਂ ਕੋਲੋਂ, ਸਾਡੇ ਅਧਿਕਾਰੀਆਂ ਤੋਂ।
ਹੂੰ ਹੂੰ
ਇਹਨਾਂ ਨੇ ਗਲਤ ਬਿੱਲ ਬਣਾਤੇ, ਜਿਹਦੇ ਨਾਲ ਸਾਨੂੰ 40% ਦਿੱਤੀ। ਜੇ ਇਹ ਬਿੱਲ ਸਾਡੇ ਅਧਿਕਾਰੀ ਸਹੀ ਬਣਾਉਂਦੇ ਤੇ ਮੈਨੂੰ ਲੱਗਦਾ ਵੀ ਇਹ ਪੰਗਾ ਨਹੀਂ ਸੀ ਪੈਣਾ।
ਹੂੰ ਹੂੰ
ਇਹ ਉਦੋਂ ਬਾਅਦ ਰਜੀਵ ਗੁਪਤਾ ਜੀ ਨੇ ਇੱਕ ਇਹਨਾਂ ਨੂੰ ਲੈਟਰ ਵੀ ਕੱਢੀ ਸਾਡੇ ਅਧਿਕਾਰੀਆਂ ਨੂੰ ਵੀ ਭਾਈ ਜੇ ਇਹ 'ਚ ਕੋਈ ਨੁਕਸ ਹੋਇਆ ਤੁਹਾਡੇ ਬਿੱਲ ਦੇ ਵਿੱਚ, you are responsible.
ਓਕੇ। ਹੂੰ Okay.
ਹਾਂਜੀ, ਇਹ ਸਾਡੇ ਜਿਹੜੇ ਅਧਿਕਾਰੀ ਸੀ ਇਹਨਾਂ ਦੀ ਵੀ ਕੋਈ ਮਾੜੀ ਸੀ ਨੀਤ ਸਾਡੇ ਪ੍ਰਤੀ, ਪਤਾ ਨਹੀਂ ਕਿਉਂ, ਜਦ ਕਿ ਇਹਨਾਂ ਨੇ ਜੇਬ ਚੋਂ ਨਹੀਂ ਦੇਣੇ, ਸਰਕਾਰ ਦਾ ਪੈਸਾ ਸੀ।
ਹੂੰ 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 ਇਹ 2013 ਚ ਜਦੋਂ ਪੈਨਸ਼ਨ ਬੰਦ ਕਰਨ ਦਾ, ਕਟੌਤੀ ਕਰਨ ਦਾ ਦੌਰ ਚੱਲਿਆ, ਕਾਰਨ ਕੀ ਸੀ?
ਹਾਂਜੀ ਹਾਂਜੀ,
ਬੈਂਕ ਘਾਟੇ ਚੱਲ ਗਿਆ ਸੀ?
ਉਹਨਾਂ ਘਾਟੇ 'ਚ ਨਹੀਂ ਸੀ, ਬੈਂਕ ਠੀਕ ਸੀਗਾ ਜੀ।
ਹੂੰ
ਤੇ ਇਹ ਕਹਿੰਦੇ ਰਹੇ ਸਾਡੇ ਕੋਲ ਪੈਸੇ ਨਹੀਂ ਦੇਣ ਲਈ ਜੀ।
ਹੂੰ ਹੂੰ
ਹਾਂਜੀ, ਤੇ ਇਹਦੇ ਬਾਅਦ ਫਿਰ ਹੀ ਅਸੀਂ ਹਾਈ ਕੋਰਟ 'ਚ ਗਏ ਜੇ ਇਹਨਾਂ ਨੇ ਬਿਲਕੁਲ ਹੀ ਬੰਦ ਕਰੀ, ਜੇ ਸ਼ਾਇਦ ਉਹ ਪੂਰੀ ਦੇਈ ਜਾਂਦੇ, ਅਸੀਂ ਨਾ ਹੀ ਜਾਂਦੇ ਕੋਰਟ 'ਚ।
ਹੂੰ ਹੂੰ ਹੂੰ
ਹਾਂਜੀ, ਇਸ ਕਰਕੇ ਜਦੋਂ ਇਹਨਾਂ ਜਮਾਂ ਹੀ ਬੰਦ ਕਰਤੇ, ਇਹਨਾਂ ਝੱਗਾ ਚੁੱਕਤਾ ਵੀ ਨਹੀਂ ਅਸੀਂ ਨਹੀਂ ਦੇਣੀ ਜਮਾਂ ਹੀ ਪੈਨਸ਼ਨ।
ਓਕੇ।
ਹਾਂਜੀ, ਤੇ ਇਹ ਫਿਰ ਅਸੀਂ 13 ਤਾਂ ਗਏ ਹਾਈ ਕੋਰਟ 'ਚ।
ਨਹੀਂ, ਇੱਕ ਆਮ ਇਹ ਗੱਲ ਕਹੀ ਜਾਂਦੀ ਹੈ ਵੀ ਬੈਂਕ 'ਚ ਰਿਕਵਰੀ ਬਹੁਤ ਘੱਟ ਹੁੰਦੀ ਜਿਹੜਾ
ਸਰ ਹੁਣ ਲੇਟੈਸਟ
ਹਾਂਜੀ ਹਾਂਜੀ,
ਤੁਸੀਂ ਕਰਜ਼ਾ ਦਿੰਦੇ ਜੇ, ਤੇ ਉਹਦੇ ਕਰਕੇ ਬੈਂਕ ਤੇ ਡੁੱਬਿਆ ਪਿਆ, ਪੈਨਸ਼ਨ ਕਿੱਥੋਂ ਦੇਣੀ ਹੈ?
ਉਹ ਵੀ ਸਾਰੇ ਮੈਂ ਤੁਹਾਨੂੰ ਦੱਸਦਾ ਨਹੀਂ, ਉਹ ਵੀ ਸਰਕਾਰ ਦੀਆਂ ਜਿਹੜੀਆਂ ਬਦਨੀਤੀਆਂ ਜੀ, ਕਿਸਾਨਾਂ ਨੂੰ ਕਹਿਣਾ ਵੀ ਤੁਸੀਂ ਕਰਜ਼ਾ ਨਾ ਮੋੜੋ, ਅਸੀਂ ਤੁਹਾਡੇ ਮਾਫ ਹੀ ਕਰ ਦੇਣੇ ਜੀ।
ਹੂੰ ਹੂੰ ਓਕੇ।
ਕਿਸਾਨ ਪਹਿਲਾਂ ਦਿੰਦੇ ਸੀ ਵਾਪਸ।
ਮਤਲਬ ਉੱਥੇ ਵੀ ਵੋਟ ਰਾਜਨੀਤੀ ਚੱਲਦੀ।
ਵੋਟ ਰਾਜਨੀਤੀ ਇਹਨਾਂ ਕੀਤੀ ਜੀ, ਸਾਰੀਆਂ ਪਾਰਟੀਆਂ ਨੇ, ਇੱਕ ਨੇ ਨਹੀਂ, ਕਾਂਗਰਸ ਹੋ ਗਏ, ਅਕਾਲੀ ਹੋ ਗਏ, ਆਮ ਸਾਰਿਆਂ ਨੇ ਵੋਟ ਰਾਜਨੀਤੀ ਕੀਤੀ, ਉਹਦਾ ਕਰਕੇ ਸਾਡੀ ਬੈਂਕ ਦਾ ਇਹਨਾਂ ਨੇ ਭੱਠਾ ਬਿਠਾ ਦਿੱਤਾ।
ਹੂੰ ਹੂੰ ਜੀ। ਓਕੇ। ਹੂੰ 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 ਹੂੰ
ਨਹੀਂ ਤਾਂ ਜੱਟ ਬੜੇ ਸੋਹਣੇ ਪੈਸੇ ਦਿੰਦੇ ਸੀ, ਲੈਂਦੇ ਸੀਗੇ, ਨਵੇਂ ਪੁਰਾਣੇ ਵੀ ਕਰ ਲੈਂਦੇ।
ਹੂੰ ਹੂੰ
ਚਲੋ ਕਈ ਨੂੰ ਕਹਿਣਾ ਤੂੰ ਨਵਾਂ ਕਰਜ਼ਾ ਲੈ ਲਾ, ਤੈਨੂੰ ਪੁਰਾਣਾ ਮੋੜ ਦੇ, ਸਾਨੂੰ ਵਿਆਜ ਆ ਜਾਂਦਾ ਸੀਗਾ, ਜੱਟ ਦਾ ਵੀ ਸਰ ਜਾਂਦਾ ਸੀ।
ਹੂੰ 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 ਜੀ।
ਹੁਣ ਇਹਨਾਂ ਦੀਆਂ ਸਰਕਾਰ ਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਜੀ, ਉਹਨਾਂ ਨੇ ਇਹਨਾਂ ਬੈਂਕ ਵੀ ਫੇਲ ਕਰਦੇ, ਕਿਸਾਨ ਵੀ ਫੇਲ ਕਰਦੇ, ਕਿਸਾਨ ਵੀ ਫੇਲ, ਔਖਾ ਹੋ ਗਿਆ, ਰਿਕਵਰੀ ਹੋਣੀ ਹੋ ਰਹੀ ਜੀ।
ਹੂੰ ਹੂੰ ਕਿਸਾਨ ਵੀ ਫੇਲ ਕਰਤੇ, ਕਿਉਂਕਿ ਅੱਗੇ ਕਰਜ਼ਾ ਦੇਣਾ ਵੀ ਔਖਾ ਹੋ ਗਿਆ ਤੇ ਰਿਕਵਰੀ ਹੋ ਨਹੀਂ ਰਹੀ। ਵਾਲੀਆ ਸਾਹਿਬ, ਥੋੜਾ ਤੁਸੀਂ ਇਹ ਦੱਸੋ, ਅੱਜ ਦੇ ਯੁੱਗ 'ਚ ਜੀਵਨ ਨਿਰਵਾਹ ਕਰਨਾ ਬਹੁਤ ਔਖਾ, ਕਿਸੇ ਮੁਲਾਜ਼ਮ ਨੂੰ ਕੇਵਲ 40% ਤਨਖਾਹ ਮਿਲੇ ਟੋਟਲ ਦਾ ਹਿੱਸਾ, ਉਹਦੇ ਲਈ ਬੜਾ ਔਖਾ।
ਹਾਂਜੀ ਹਾਂਜੀ ਹਾਂਜੀ।
ਤੁਹਾਨੂੰ 40% ਪੈਨਸ਼ਨ ਮਿਲ ਰਹੀ ਹੈ, ਕਿਵੇਂ ਗੁਜ਼ਾਰਾ ਕਿਵੇਂ ਕਰਦੇ ਜੇ?
ਗੁਜ਼ਾਰਾ ਉਧਾਰ ਚੁੱਕ ਚੁੱਕ ਕੇ,
ਹੂੰ
ਕੁਝ ਬੱਚਿਆਂ ਦਾ ਅਸੀਂ ਡਿਪੈਂਡੈਂਟ ਹਾਂ।
ਓਕੇ।
ਇਹ ਸਾਡਾ ਮੇਨ ਕਾਰਨ ਕਿ ਅਸੀਂ ਉਧਾਰ ਚੁੱਕੇ ਤੇ ਬੱਚਿਆਂ ਦਾ ਡਿਪੈਂਡੈਂਟ ਹੈ, ਉਹ ਕਰਦੇ ਆ। ਮੈਡੀਕਲ ਸਾਨੂੰ ਕੋਈ ਮਿਲਦਾ ਨਹੀਂ ਤੇ ਅਸੀਂ
ਮੈਡੀਕਲ ਮਿਲਦਾ ਨਹੀਂ ਤੁਹਾਨੂੰ ਬਿਲਕੁਲ?
350 ਫਿਕਸ ਮਿਲਦਾ ਸਿਰਫ,
ਬਿਲਕੁਲ ਨਹੀਂ ਮਿਲਦਾ, ਫਿਕਸ ਮਿਲਦਾ, ਰੀਇੰਬਰਸਮੈਂਟ ਨਹੀਂ ਮਿਲਦੀ।
ਅੱਛਾ, ਨਹੀਂ ਮਿਲਦੀ।
ਰੀਇੰਬਰਸਮੈਂਟ ਨਹੀਂ ਮਿਲਦੀ, ਮੇਨ ਤਾਂ ਖਰਚਾ ਉਹ ਹੈ ਜੀ।
ਨਹੀਂ,
ਇਨਡੋਰ ਜੇ ਕੋਈ?
ਇੰਡੋਰ ਤੇ ਨਹੀਂ ਮਿਲਦੀ।
ਇੰਡੋਰ ਪੇਸ਼ੈਂਟ ਕੋਈ ਰੀਇੰਬਰਸਮੈਂਟ ਨਹੀਂ ਮਿਲਦੀ।
ਓਕੇ। ਨਹੀਂ, ਤੁਹਾਨੂੰ ਪੰਜਾਬ ਪੈਟਰਨ ਤੇ ਨਹੀਂ ਮਿਲਦੇ ਸਕੇਲ?
ਹੁਣ ਸਾਡੇ
ਪੰਜਾਬ ਪੈਟਰਨ ਤੇ ਮਿਲਦੇ ਜੀ,
ਪੰਜਾਬ ਪਾਸੇ ਮਿਲਦੇ ਨੇ, ਪਰ ਸਾਨੂੰ ਤਦ ਵੀ ਸਾਨੂੰ ਨਹੀਂ ਮਿਲ ਰਹੀ,
ਹਾਂ,
ਰੀਇੰਬਰਸਮੈਂਟ ਸਾਨੂੰ ਕਰਦੇ ਨਹੀਂ,
ਰੀਇੰਬਰਸਮੈਂਟ ਨਹੀਂ ਦੇ ਰਹੇ, ਪੰਜਾਬ ਗੌਰਮੈਂਟ ਨਹੀਂ ਦੇ ਰਹੀ ਰੀਇੰਬਰਸਮੈਂਟ।
ਓਕੇ।
ਇਹ ਨਹੀਂ ਰਹੇ।
ਕਈ ਕਰੋੜਾਂ ਦੇ ਬਿੱਲ ਸਾਡੇ ਇਹਨਾਂ ਦੇ ਕੋਲ ਪਏ ਜੀ, ਸਾਡੇ ਮੁਲਾਜ਼ਮਾਂ ਦੇ
ਅੱਛਾ, ਬਿੱਲ ਪੈਂਡਿੰਗ
ਕਰੋੜਾਂ ਰੁਪਇਆ
ਹਾਂ
ਪਏ ਤੁਹਾਡੇ?
ਬਿੱਲ ਪੈਂਡਿੰਗ ਪਏ ਜਿਹੜੇ ਇਹ ਪੇ ਨਹੀਂ, ਰੀਇੰਬਰਸਮੈਂਟ ਨਹੀਂ ਦੇ ਰਹੇ ਉਹਨਾਂ ਨੂੰ।
ਪੈਂਡਿੰਗ ਪਏ ਹੋਏ ਨੇ। ਹਾਂਜੀ,
ਕਈ ਇਲਾਜ ਹੁਣ
ਓਕੇ, ਤੁਸੀਂ ਕੋਈ ਕਹਿਣਾ ਚਾਹੁੰਦੇ ਸੀ?
ਜਦ ਕਿ
ਹਾਂ, ਮੈਂ ਇਹ ਕਹਿਣਾ ਚਾਹੁੰਦਾ ਸੀ ਵੀ ਸਰ, ਜਿਹੜੇ ਹੁਣ ਮੇਨ ਸਾਡੀ ਪ੍ਰੋਬਲਮ ਹੈ ਜਿਹੜੀ ਅੱਜ ਦੀ ਐਜ਼ ਔਨ ਟੁਡੇ, ਉਹ ਇਹ ਹੈ ਜਿੱਥੋਂ ਸਾਨੂੰ ਇੱਕ ਆਸ਼ਾ ਦੀ ਕਿਰਨ ਨਜ਼ਰ ਆਈ, ਉਹ ਮਾਨਯੋਗ ਚੀਫ ਸੈਕਟਰੀ ਸਾਹਿਬ ਨੇ ਇੱਕ ਲੈਟਰ ਕੱਢਤਾ ਵੀ ਜਿੱਥੇ ਸਾਰੀਆਂ ਅਦਾਲਤਾਂ ਦੇ ਫਾਈਨਲ ਆਰਡਰ ਆ ਗਏ, ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ, ਔਰ ਉਹਦੇ ਅਗੇਂਸਟ ਆਪਾਂ ਕੰਟੈਂਪਟ ਆਫ ਕੋਰਟ ਫੇਸ ਕਰ ਰਹੇ ਹਾਂ, ਉਹਦੇ ਵੇਟ ਕਰਨ ਦੀ ਕੋਈ ਲੋੜ ਨਹੀਂ, ਉਹ ਫਾਈਨਲ ਜੱਜਮੈਂਟ ਜੋ ਹੈ ਉਹਨੂੰ ਲਾਗੂ ਕਰ ਦਿਓ।
ਹੂੰ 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 ਹੂੰ
ਜੇ ਕੋਈ ਅਫਸਰ ਨਹੀਂ ਕਰੂਗਾ, ਕੋਈ ਹੈਵੀ ਪੈਨਲਟੀ ਪੈ ਗਈ ਤਾਂ ਸੰਬੰਧਿਤ ਅਫਸਰ ਦੀ ਜੇਬ ਚੋਂ ਕੱਟਾਂਗੇ।
ਹੂੰ
ਉਹ ਸਾਡੇ ਲਈ ਇੱਕ ਬੜੀ ਰਾਹਤ ਦੀ ਗੱਲ ਹੈ। ਚੀਫ ਸੈਕਟਰੀ ਸਾਹਿਬ ਸਾਰੇ ਪੰਜਾਬ ਦੇ ਇੰਚਾਰਜ ਹੈ, ਸਾਰੇ ਆਈਏਐਸ ਉਹਨਾਂ ਦੇ ਅੰਡਰ ਹੈ।
ਜੀ। ਹੂੰ।
ਉਹਨਾਂ ਨੇ ਸਾਰੇ ਹੈੱਡਸ ਆਫ ਡਿਪਾਰਟਮੈਂਟ ਨੂੰ ਲੈਟਰ ਕੱਢਿਆ, ਸਾਡੇ ਐਮਡੀ ਸਾਹਿਬ ਨੂੰ ਵੀ ਆਇਆ, ਸਾਡੇ ਆਰਸੀਐਸ ਸਾਹਿਬ ਨੂੰ ਵੀ ਆਇਆ।
ਲੈਟਰ ਦਿਖਾ ਦਿਓ।
ਲੈਟਰ ਕੱਢਣ ਦਾ ਵੀ ਕਾਰਨ ਇਹ ਹੈ ਵੀ ਹਾਈ ਕੋਰਟ ਦੇ ਇੱਕ ਜੱਜ ਨੇ ਇਹ ਗੱਲ ਕਹੀ ਹੈ ਵੀ ਮੇਰੇ ਧਿਆਨ 'ਚ ਆਇਆ ਵੀ ਹਾਈ ਕੋਰਟ ਦੇ ਫੈਸਲਿਆਂ ਨੂੰ ਤੁਹਾਡੇ ਜਿਹੜੇ ਅਧਿਕਾਰੀ ਹੈ ਉਹ ਬੌਦਰ ਨਹੀਂ ਕਰਦੇ, ਉਹ ਬੇਪਰਵਾਹ ਹੋਏ, ਤੇ ਉਸ ਤੋਂ ਬਾਅਦ ਲੈਟਰ ਕੱਢੀ ਹੈ।
ਹਾਂ ਹਾਂਜੀ ਹਾਂਜੀ ਹਾਂ,
ਹਾਂਜੀ ਹਾਂਜੀ,
ਹੂੰ ਹੂੰ ਜੀ।
ਤਾਂ ਹੀ ਕੱਢੀ ਹੈ ਜੀ। ਸੋ ਆਹ ਦੇਖੋ ਜਿਹੜੀ ਇਹਨਾਂ ਨੇ ਲੈਟਰ ਕੱਢੀ ਹੈ ਚੀਫ ਸੈਕਟਰੀ ਸਾਹਿਬ ਨੇ, ਇਹਦੇ ਬੇਸ ਤੇ ਅਸੀਂ ਅੱਜ ਜ਼ਿਆਦਾ ਆਸ਼ਾ ਲੈ ਕੇ ਆਏ ਤੁਹਾਡੇ ਕੋਲ ਵੀ ਇਹ ਸਾਡੀ ਆਵਾਜ਼ ਉੱਠੇ ਵੀ ਸਾਨੂੰ ਚੀਫ ਸੈਕਟਰੀ ਸਾਹਿਬ ਦਾ ਆਰਡਰ ਲਾਗੂ ਹੋਵੇ ਔਰ ਇਹਦੇ ਨਾਲ ਸਾਡੀ ਪੂਰੀ ਪੈਨਸ਼ਨ ਮਿਲੇ, ਕਿਉਂਕਿ ਸਰ 40% ਦਾ ਮੈਂ ਸਬੂਤ ਦਿੰਦਾ ਤੁਹਾਨੂੰ।
ਜੀ। ਹੂੰ ਹੂੰ ਓਕੇ। ਹੂੰ ਹੂੰ
ਇਹਨਾਂ ਨੇ ਜਿਹੜੀ ਕੰਟੈਂਪਟ ਆਫ ਕੋਰਟ ਦਾ ਉੱਥੇ ਜਵਾਬ ਦਿੱਤਾ, ਉਹਦੇ 'ਚ ਇਹ ਗੱਲ ਮੰਨੀ ਵੀ ਅਸੀਂ 188 ਕਰੋੜ ਪੇ ਕਰ ਰਹੇ ਹਾਂ ਸਿਰਫ।
ਹੂੰ ਹੂੰ ਓਕੇ।
453, ਜੇ 188 40% ਹੀ ਬਣਦਾ ਸਰ 453 ਦਾ।
ਹੂੰ ਹੂੰ ਹੂੰ
ਸਾਡਾ ਇੱਕੋ ਹੀ ਪੁਆਇੰਟ ਇਹ ਬੜਾ ਜ਼ਬਰਦਸਤ ਹੈ ਜਿੱਤੇ ਅਸੀਂ ਜਿੱਤਾਂਗੇ ਔਰ ਬੈਂਕ ਹਾਰੇਗਾ ਔਰ contempt of court immediately prove ਹੋਏਗੀ ਵੀ against 453 you committed 453 crore in the review petition and in the miscellaneous application.
ਹੂੰ ਹੂੰ ਜੀ ਜੀ। ਹੂੰ ਹੂੰ ਹੂੰ
Now how you can take the U turn?
ਹੂੰ
ਹੁਣ ਤੁਸੀਂ ਯੂ ਟਰਨ ਲੈ ਕੇ 188 ਦੇ ਕਿੱਦਾਂ ਅੜ ਗਏ?
ਹੂੰ
ਔਰ 2 ਸਾਲ ਹੋ ਗਏ, 3 ਸਾਲ ਸਾਡੀ ਪੈਨਸ਼ਨ ਦੇ ਆਰਡਰ ਹੋਏ ਨੂੰ, ਉਹ ਹਜੇ ਤੱਕ ਸਾਨੂੰ ਉਹੀ 1996 ਦੇ ਪੇ ਸਕੇਲ ਦੇ ਸਾਨੂੰ 40% ਪੈਨਸ਼ਨ ਮਿਲਦੀ ਹੈ।
ਹੂੰ ਹੂੰ ਹੂੰ
ਸਭ ਤੋਂ ਦੁੱਖ ਦੀ ਗੱਲ ਜਿਹੜੀ ਵੀਰ ਜੀ ਉਹ ਇਹ ਹੈ ਵੀ ਸਾਡੀਆਂ 500 ਫੈਮਿਲੀ ਪੈਨਸ਼ਨ ਭੈਣਾਂ, ਜਿਨ੍ਹਾਂ ਨੂੰ ਰੂਲਾਂ ਦੇ ਮੁਤਾਬਕ ਸਿਰਫ 30% ਪੈਨਸ਼ਨ ਮਿਲਦੀ ਹੈ, 70% ਤਾਂ ਹਸਬੈਂਡ ਦੀ ਡੈਥ ਦੇ ਨਾਲ ਹੀ ਪੈਨਸ਼ਨ ਖਤਮ ਹੋ ਜਾਂਦੀ ਹੈ।
ਹੂੰ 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 ਹੂੰ
ਉਹ ਵਿਚਾਰੀਆਂ ਕਿੱਥੋਂ ਗੁਜ਼ਾਰਾ ਕਰੂਗੀਆਂ, ਕਿੱਥੋਂ ਇਲਾਜ ਕਰਾਊਗੀਆਂ? ਕੋਈ ਮੈਡੀਕਲ ਦੀ, ਇੰਡੋਰ ਦੀ ਸਾਨੂੰ ਪੇਸ਼ੈਂਟ ਦੀ।
ਇਹ ਚੀਫ ਸੈਕਟਰੀ ਦਾ ਲੈਟਰ ਕਦੋਂ ਇਸ਼ੂ ਹੋਇਆ?
ਜੀ 21 ਅਗਸਤ ਨੂੰ ਹੋਇਆ ਜੀ, ਇਹਦੇ ਨਾਲ ਸਾਡੀ ਅਗਸਤ ਮਹੀਨੇ ਦੀ ਪੈਨਸ਼ਨ ਪੂਰੀ।
ਇਹ ਵੀ ਮਹੀਨਾ ਹੋ ਗਿਆ।
21 ਅਗਸਤ ਨਾਲ ਵੀ ਨਾਲ ਉਹਨਾਂ ਨੇ ਇਹ ਲਿਖਿਆ ਸਰ, ਅਫਸਰਾਂ ਦਾ ਆਰਡਰ ਦੀ ਬੜੀ ਵੈਲਿਊ ਹੁੰਦੀ ਹੈ, ਚੀਫ ਸੈਕਟਰੀ ਨੇ ਫਿਰ ਉਹਨਾਂ ਨੇ ਕਿਹਾ ਇਮੀਡੀਏਟਲੀ ਲਾਗੂ ਕਰੋ ਇਹਨੂੰ।
ਹੂੰ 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 ਹੂੰ
ਇਮੀਡੀਏਟਲੀ ਦਾ ਮਤਲਬ ਅਗਸਤ ਮਹੀਨੇ ਦੀ ਵੀ ਸਾਨੂੰ ਪੂਰੀ ਮਿਲਣੀ ਚਾਹੀਦੀ ਸੀ, ਉਹ ਨਹੀਂ ਦਿੱਤੀ।
ਹੂੰ
ਹੁਣ ਅਸੀਂ ਕਹਿੰਦੇ ਕਮ ਸੇ ਕਮ ਸਤੰਬਰ ਦੀ ਤਾਂ ਹੋ ਜਾਵੇ।
ਇਹ ਲੈਣ ਦੇ ਲਈ ਅਸੀਂ ਦੇਖੋ ਆਰਸੀਐਸ ਸਾਹਿਬ ਨੂੰ ਲੈਟਰ ਲਿਖਿਆ, ਐਮਡੀ ਸਾਹਿਬ ਨੂੰ ਲੈਟਰ ਲਿਖਿਆ ਔਰ ਐਡਵੋਕੇਟ ਜਨਰਲ, ਇਹਦੇ ਬਾਰੇ ਮੇਰੀ ਸਪੈਸ਼ਲ ਧਿਆਨ ਨਾਲ ਸੁਣੋ, ਜਿਹੜੇ ਐਡਵੋਕੇਟ ਜਨਰਲ ਪੰਜਾਬ ਦੇ ਐਜ਼ ਔਨ ਟੁਡੇ ਸਰਦਾਰ ਗੁਰਮਿੰਦਰ ਸਿੰਘ ਉਹ ਹੀ ਬੈਂਕ ਦੇ ਵਕੀਲ ਹੈ ਉੱਥੇ ਸਾਡੇ ਖਿਲਾਫ ਜਿਹੜੇ ਪੇਸ਼ ਹੁੰਦੇ ਆ।
ਜੀ ਜੀ,
ਉਹਨਾਂ ਨੂੰ ਵੀ ਚੀਫ ਸੈਕਟਰੀ ਸਾਹਿਬ ਨੇ ਦੇਖੋ ਕਾਪੀ ਕਰੀ ਹੈ ਵੀ ਜਿੰਨੀਆਂ ਵੀ ਜੱਜਮੈਂਟ ਹੈ ਸਾਰੀਆਂ ਉਹ ਲਾਗੂ ਕਰਾਉਣ ਲਈ ਕਰੀ ਨਾ ਆ, ਉਹਨਾਂ ਨੂੰ ਇੰਡੋਰਸ ਕੀਤੀ ਕਾਪੀ।
ਅਸਲ 'ਚ ਏਜੀ ਆਫਿਸ ਨੇ ਚੀਫ ਸੈਕਟਰੀ ਨੂੰ ਅਵੇਅਰ ਕੀਤਾ ਵੀ ਹਾਈ ਕੋਰਟ ਬੜਾ ਕੌੜਾ ਆ, ਇਸ ਕਰਕੇ ਇਹ ਸਾਰੇ ਅਫਸਰਾਂ ਨੂੰ ਲੈਟਰ ਕੱਢੋ।
ਹਾਂਜੀ ਹਾਂਜੀ।
ਏਜੀ ਪੰਜਾਬ ਵੈਸੇ ਆਪਣੇ ਆਪ 'ਚ ਉਹਨੂੰ ਪਤਾ ਹੈ, ਕਲੀਅਰ ਹੈ।
ਉਹਨਾਂ ਨੂੰ ਆਪਣੇ ਆਪ ਚਾਹੀਦਾ ਹੁਣ ਸਾਡੀ ਪੈਨਸ਼ਨ ਪੂਰੀ ਦੇ, ਇਹਨੂੰ ਸਲਾਹ ਦੇਣ ਵੀ ਦਿਓ ਪੂਰੀ, don't wait for the order of the contempt of court. ਜਦ ਚੀਫ ਸੈਕਟਰੀ ਸਾਹਿਬ ਨੇ ਆਰਡਰ ਕੀਤਾ। ਦੂਜੇ ਪਾਸੇ ਸਰ ਸਾਡੀ ਉਮਰ 70 ਤੋਂ 94 ਸਾਲ ਹੈ, ਤਿੰਨ ਭਰਾ ਸਾਡੇ 90 ਪਲੱਸ ਚੰਡੀਗੜ੍ਹ 'ਚ ਹੀ ਰਹਿੰਦੇ, 500 ਫੈਮਿਲੀ ਪੈਨਸ਼ਨਰ, ਉਹਨਾਂ ਦਾ ਕੋਈ ਵਾਰਸ ਹੀ ਨਹੀਂ, ਕੋਈ ਇਲਾਜ ਨਹੀਂ ਹੋ ਰਿਹਾ, 30% ਪੈਨਸ਼ਨ ਮਿਲਦੀ, ਅਸੀਂ ਕਿੱਥੇ ਜਾਵਾਂਗੇ ਸਰ?
ਵਾਲੀਆ ਸਾਹਿਬ, ਇੱਕ ਦੱਸੋ, ਜਦੋਂ ਤੁਸੀਂ ਕਿਤੇ ਮੀਟਿੰਗ ਕਰਦੇ ਜੇ, ਬੈਠਦੇ ਜੇ, ਆਪਣਾ ਦੁੱਖ ਸੁੱਖ ਵੀ ਰੋਂਦੇ ਹੋਵੋਗੇ, ਨਾਲ ਦੀ ਨਾਲ ਫਿਰ ਤੁਸੀਂ ਕਹਿੰਦੇ ਹੋਵੋਗੇ ਵੀ ਜਾਂ ਸੁਪਰੀਮ ਕੋਰਟ ਕੰਟੈਂਪਟ ਪਾਉਣੀ ਆ ਜਾਂ ਹਾਈ ਕੋਰਟ ਤੋਂ ਹਾਈ ਕੋਰਟ 'ਚ ਰਿਟ ਪਾਈ, ਫਿਰ ਸੁਪਰੀਮ ਕੋਰਟ ਗਏ, ਫਿਰ ਕੰਟੈਂਪਟ ਇੱਕ ਪਾਈ, ਦੂਜੀ ਪਾਈ, ਇਹ ਸਾਰੇ ਪੈਸੇ ਜਿਹੜੇ ਤੁਹਾਨੂੰ ਮਿਲਦੇ 40%, ਇਹ ਤਾਂ ਮੈਨੂੰ ਲੱਗਦਾ ਵੀ ਤੁਸੀਂ ਕਾਨੂੰਨੀ ਲੜਾਈ ਤੇ ਰੋੜ ਦਿੰਦੇ ਹੋਵੋਗੇ।
ਹੁਣ ਵੀ ਲੜਾਈ ਚੱਲੀ
ਕਾਨੂੰਨੀ ਲੜਾਈ ਤੇ ਜਾਂਦੇ ਨੇ, ਕੁਝ ਮੈਡੀਕਲ ਤੇ ਜਾਂਦੇ ਨੇ ਸਾਡੇ, ਜਿਹੜਾ ਕਿ ਸਾਡੇ ਕੋਲ ਰੀਇੰਬਰਸ ਮਿਲਦੀ ਨਹੀਂ। ਹੁਣ ਮੈਂ ਮੇਰੇ ਲੱਤ ਪ੍ਰੋਬਲਮ ਹੋਈ ਜਿਹੜੀ, 300 ਰੁਪਇਆ ਰੋਜ਼ ਦਾ ਮੈਂ ਪੇਮੈਂਟ ਕਰ ਰਿਹਾ, ਜਦ ਕਿ ਇਹਦਾ ਕੋਈ ਮਾਈ ਬਾਪ ਨਹੀਂ ਹੈਗਾ।
ਓਕੇ, ਪੱਲਿਓਂ
ਆਪਣੀ ਪੱਲਿਓਂ ਜੇਬ 'ਚੋਂ ਕਰ ਰਿਹਾ, 300 ਰੁਪਏ ਪ੍ਰਾਈਵੇਟ ਕਰ ਰਿਹਾ ਮੈਂ, ਫਿਜ਼ੀਓਥੈਰੇਪੀ ਕਰਾਉਂਦਾ ਮੈਂ।
ਫਿਜ਼ੀਓਥੈਰੇਪੀ ਕਰਾਉਂਦਾ,
ਜਿਹੜੀ ਕੋਰਟਾਂ ਦੇ ਵਿੱਚ ਜਾਣਾ ਕਿਹੜਾ ਸੌਖਾ ਜੀ,
ਜਦ ਕਿ ਰਾਸ਼ਟਰਪਤੀ ਨੇ ਵੀ ਕਿਹਾ ਹੋਵੇ ਕਿ ਕੰਟੈਂਪਟ ਪਾਉਣ ਦੀ ਲੋੜ ਹੀ ਨਹੀਂ ਹੈਗੀ, ਕਿਉਂ ਕੰਟੈਂਪਟ ਪਾਈ ਜਾਵੇ?
ਹਾਂ, ਪ੍ਰੈਜ਼ੀਡੈਂਟ ਸਾਹਿਬ ਨੇ ਵੀ ਕਿਹਾ ਜੀ, ਪਿੱਛੇ ਜੱਜਿਸ ਦੀ ਮੀਟਿੰਗ ਹੋਈ ਸੀ, ਸੁਪਰੀਮ ਕੋਰਟ ਦੇ ਜੱਜਿਸ ਪ੍ਰੈਜ਼ੈਂਟ ਸੀਗੇ, ਹਾਈ ਕੋਰਟ ਦੇ ਜੱਜਿਸ, ਚੀਫ ਜਸਟਿਸ ਪ੍ਰੈਜ਼ੈਂਟ ਸੀਗੇ। ਬੜਾ ਵੱਡਾ ਰੋਸ ਮਾਨਯੋਗ ਪ੍ਰੈਜ਼ੀਡੈਂਟ ਨੇ ਕੀਤਾ ਵੀ ਤੁਹਾਡੇ ਫੈਸਲੇ ਲਾਗੂ ਨਹੀਂ ਹੁੰਦੇ, ਜੇ ਲਾਗੂ ਹੁੰਦੇ ਤਾਂ ਥੋੜੇ ਜਿਹੇ ਪੂਰੇ ਨਹੀਂ ਹੁੰਦੇ, ਵੀ ਇਹ ਚੀਜ਼ ਦਾ ਕੋਈ ਉਪਰਾਲਾ ਕਰੋ, ਕੋਈ ਹੱਲ ਲੱਭੋ, ਇਹ ਮੇਰੇ ਕੋਲ ਸ਼ਿਕਾਇਤਾਂ ਆਉਂਦੀਆਂ, ਇਹ ਨਹੀਂ ਆਉਣੀਆਂ ਚਾਹੀਦੀਆਂ। ਤੇ ਇਹਦਾ ਉਹਨਾਂ ਨੂੰ ਸਵਾਲ ਕੀਤਾ ਉਹਨਾਂ ਨੇ, ਮਾਨਯੋਗ ਚੀਫ ਜਸਟਿਸ ਜਿਹੜੇ ਹੁਣ ਹੈਗੇ ਮਿਸਟਰ ਚੰਦਰਚੂੜ, ਉਹਨਾਂ ਨੂੰ ਸਵਾਲ ਕੀਤਾ ਵੀ ਇਹ ਕਿਉਂ ਹੁੰਦਾ? ਕਹਿੰਦੇ ਜੀ ਇਹ ਕੰਟੈਂਪਟ ਪਾ ਸਕਦੇ। ਉਹ ਕਹਿੰਦੇ this is no way, contempt ਦੀ ਲੋੜ ਕਿਉਂ ਪਵੇ? अब वो दोबारा फिर उतने साल कोर्ट में धक्के खाएं, दोबारा फिर इतना पैसा, ये उनकी वर्डिंग है जी मानजोग प्रेसिडेंट की। ਹੁਣ ਦੁਬਾਰਾ ਫਿਰ ਉਹ ਕੋਰਟ ਜਾਣ, ਦੁਬਾਰਾ ਫਿਰ ਇੰਨਾ ਪੈਸਾ ਬਰਬਾਦ ਕਰਨ, ਇੰਨੀ ਤਾਂ ਉਮਰ ਨਹੀਂ। ਸਾਡੀ ਉਮਰ ਸਾਰਿਆਂ ਦੀ ਲੱਗ ਲਈ, ਅਸੀਂ ਸਾਰੇ ਬਿਮਾਰ ਹਾਂ ਸਰ, ਸਾਡੀਆਂ ਮੇਜਰ ਸਰਜਰੀਜ਼ ਪੈਂਡਿੰਗ ਪਈਆਂ, ਕਿੰਨੀ ਕੁ ਦੇਰ ਅਸੀਂ ਪੋਸਟਪੋਨ ਕਰਾਂਗੇ? ਤਾਂ ਹੀ ਡੈਥ ਰੇਟ ਸਾਡਾ ਦੇਖੋ ਕਿੰਨਾ ਵੱਧ ਗਿਆ। ਫੈਮਿਲੀ ਪੈਨਸ਼ਨ ਦਾ ਜਿਹੜੀ ਹੈ ਗਿਣਤੀ 500 ਤਾਂ ਹੀ ਪਹੁੰਚੀ। ਰੋਜ਼ ਸਾਡਾ ਕੋਈ ਨਾ ਭਰਾ ਸਾਨੂੰ ਖਬਰ ਆ ਜਾਂਦੀ ਹੈ ਪੂਰੇ ਹੋ ਗਏ।
ਸਾਡਾ ਵੀ ਕੀ ਭਰੋਸਾ, ਅੱਜ ਹੈਗੇ ਕੱਲ੍ਹ ਨੂੰ ਭਾਵੇਂ ਨਾ ਹੋਣ। ਤਾਂ ਅਸੀਂ ਕਹਿੰਦੇ ਪੰਜਾਬ ਸਰਕਾਰ ਨੂੰ ਸਾਡੇ ਤੇ ਰਹਿਮ ਕਰੋ, ਚੀਫ ਸੈਕਟਰੀ ਸਾਹਿਬ ਦਾ ਆਰਡਰ ਇਮੀਡੀਏਟਲੀ ਲਾਗੂ ਹੋਣਾ ਚਾਹੀਦਾ। ਅੱਜ ਦਾ ਮੁੱਦਾ ਸਾਡਾ ਇਹੀ ਹੈ ਵੀ ਚੀਫ ਸੈਕਟਰੀ ਸਾਹਿਬ ਦੇ ਆਰਡਰ ਦੀ ਪਾਲਣਾ ਕਰਦੇ ਹੋਏ ਬੈਂਕ ਨੂੰ ਚਾਹੀਦਾ ਸਾਡੀ ਘੱਟੋ ਘੱਟ ਸਤੰਬਰ ਮਹੀਨੇ ਦੀ ਤਾਂ ਪੂਰੀ ਪੈਨਸ਼ਨ ਦੇ ਦੇਣ।
ਥਿੰਦ ਸਾਹਿਬ, ਤੁਸੀਂ ਅਵੇਅਰ ਹੋਵੋਗੇ, ਪੰਜਾਬ ਸਰਕਾਰ ਭਾਵੇਂ ਆਪਣੇ ਮੂੰਹੋਂ ਨਹੀਂ ਕਹਿੰਦੀ ਵੀ ਵਿੱਤੀ ਸੰਕਟ ਹੈ, ਪਰ ਕਰਜ਼ਾ ਚੱਕਣਾ ਪੈ ਰਿਹਾ। ਕਈ ਹੁਣ ਇਹਨਾਂ ਨੇ ਵੈਟ ਵਧਾਇਆ, ਪੈਟਰੋਲ ਡੀਜ਼ਲ ਤੇ, ਬੱਸ ਕਿਰਾਇਆ ਕੁਝ ਵਧਾਇਆ, 7 ਕਿਲੋਵਾਟ ਦੇ ਮੀਟਰ ਤੇ 3 ਰੁਪਏ ਪ੍ਰਤੀ ਯੂਨਿਟ ਸਬਸਿਡੀ ਵੀ ਖਤਮ ਕੀਤੀ ਹੈ। ਦੂਸਰੇ ਪਾਸੇ ਤੁਸੀਂ ਰੋਜ਼ ਸੁਣਦੇ ਪੜ੍ਹਦੇ ਹੋਗੇ, ਸ਼ਾਇਦ ਤੁਸੀਂ ਵੀ ਜਾਂਦੇ ਹੋਵੋ, ਮੁਲਾਜ਼ਮ ਪੈਨਸ਼ਨਰ ਚੀਕ ਚਿਹਾੜਾ ਪਾਈ ਬੈਠੇ ਨੇ, 12% ਡੀਏ ਦੀਆਂ ਕਿਸ਼ਤਾਂ ਪੈਂਡਿੰਗ ਨੇ, 5.5 ਸਾਲ ਦਾ ਪੇ ਕਮਿਸ਼ਨ ਦਾ ਏਰੀਅਰ ਨਹੀਂ ਮਿਲਿਆ, ਪੁਰਾਣੀ ਪੈਨਸ਼ਨ ਦੀ ਡਿਮਾਂਡ ਜਿਹੜੀ ਉਹ ਖੜੀ ਹੈ, ਜਿਹੜੇ ਠੇਕੇ ਤੇ ਆਊਟਸੋਰਸ ਵਾਲੇ ਬਹੁਤ ਪਰੇਸ਼ਾਨ ਨੇ, ਨਗੂਣੀਆਂ ਤਨਖਾਹਾਂ ਤੇ ਸਾਰੀ ਉਮਰ ਉਦਾਂ ਹੀ ਲੰਘਾਈ ਜਾ ਰਹੇ। ਇੱਕ ਹੋਰ ਡਿਸੀਜਨ ਹੈ, 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਪੰਜਾਬ ਦੀ ਥਾਂ ਤੇ ਕੇਂਦਰੀ ਤਨਖਾਹ ਕਮਿਸ਼ਨ ਲਾਗੂ ਕਰਕੇ ਉਹਨਾਂ ਦੀਆਂ ਤਨਖਾਹਾਂ ਘਟਾਤੀਆਂ। ਸਰਕਾਰ ਨਹੀਂ ਦੇ ਰਹੀ। ਨਹੀਂ ਨਾ ਦੇਣ ਦਾ ਕਾਰਨ ਮੋਟੇ ਤੌਰ ਤੇ ਇਹੀ ਹੈ ਵੀ ਬਜਟ ਦੀ ਪ੍ਰੋਬਲਮ। ਲੱਗਦਾ ਨਹੀਂ ਵੀ ਸਰਕਾਰ ਦੀ ਇਹ ਬਹੁਤ ਵੱਡੀ ਪ੍ਰੋਬਲਮ ਹੈ, ਬਜਟ 'ਚ ਪੈਸੇ ਹੀ ਨਹੀਂ, ਫਿਰ ਤੁਹਾਨੂੰ 453 ਕਰੋੜ ਕਿਵੇਂ ਦੇ ਦੇਣ?
ਉਹ ਤਾਂ ਗੱਲ ਕਰਦੇ ਜਿਹੜੀਆਂ ਇਹਨਾਂ ਦੇ ਮੁਫਤ ਦੀਆਂ ਸਕੀਮਾਂ ਨਾ ਜੀ, ਜਿਸ ਤਰ੍ਹਾਂ ਬਿਜਲੀ ਫ੍ਰੀ ਜੀ, ਪਹਿਲਾਂ ਜੱਟਾਂ ਦੀ ਕਰਤੀ ਟਿਊਬਵੈੱਲਾਂ ਦੀ ਬਿਜਲੀ ਫ੍ਰੀ, ਹੁਣ ਘਰਾਂ ਦੀ ਕਰਤੀ ਜੀ ਸਾਰਿਆਂ ਦੀ, ਉਦੋਂ ਬਾਅਦ ਬੱਸਾਂ ਦਾ ਕਿਰਾਇਆ ਫ੍ਰੀ। ਇਹਨੇ ਸਾਡਾ ਪੰਜਾਬ ਡੁੱਬਿਆ ਸਾਰਾ।
ਨਹੀਂ ਚਲੋ ਉਹ ਸਰਕਾਰ ਸਹੂਲਤ ਨਹੀਂ ਦੇ ਰਹੀ ਹੈ।
ਹਾਂਜੀ, ਸਹੂਲਤਾਂ ਕਾਹਦੀਆਂ ਜਦੋਂ ਆਪਣੇ ਲੋਕ ਅਸੀਂ ਦੁਖੀ ਹਾਂ, ਸਾਰੀ ਦੁਖੀ ਦੁਨੀਆ ਤੋਂ ਦੁਖੀ ਹੈ ਨਾ ਜੀ।
ਤੁਹਾਡੇ ਵੱਲੋਂ ਇਹ ਡਿਮਾਂਡ ਨਹੀਂ ਕਿਸੇ ਦੀ?
ਨਾ, ਡਿਮਾਂਡ ਮੰਗੀ ਨਹੀਂ ਕਿਸੇ ਨੇ ਸਰ, ਕਿਸੇ ਨੇ ਡਿਮਾਂਡ ਨਹੀਂ ਕੀਤੀ ਸਾਡੇ ਘਰ ਦੀ ਬਿਜਲੀ ਬਿੱਲ ਮਾਫ ਕਰੋ, ਕਿਸੇ ਨੇ ਜੱਟ ਨੇ ਨਹੀਂ ਕਿਹਾ ਸਾਡੇ ਟਿਊਬਵੈੱਲ ਦੀ ਮਾਫ ਕਰੋ, ਉਹ ਕਹਿੰਦਾ ਸਾਨੂੰ ਬਿਜਲੀ ਦਿਓ, ਬਿੱਲ ਲਓ।
ਆਪ ਹੀ ਦੇ ਰਹੇ ਨੇ।
ਪਰ ਇਹ ਵੋਟਾਂ ਦੀ ਖਾਤਰ, ਇਹਨਾਂ ਦੀ ਵੋਟਾਂ ਦੀ ਰਾਜਨੀਤੀ ਨੇ ਹੀ ਪੰਜਾਬ ਨੂੰ ਐਸ ਕਗਾਰ ਤੇ ਲਿਆਤਾ। ਹਾਂਜੀ, ਜਿੱਥੇ ਕਿ ਹੁਣ ਡੁੱਬਣ ਕਿਨਾਰੇ ਪੰਜਾਬ ਆਪ ਹੀ ਹੋ ਗਿਆ ਸਰ।
ਕਿਤੇ ਲੱਗਦਾ ਨਹੀਂ ਵਾਲੀਆ ਸਾਹਿਬ ਵੀ ਜਿਹੜੀ ਆ ਮੁਫਤ ਖੋਰੀ ਹੈ, ਤੁਹਾਡੀ ਪੈਨਸ਼ਨ ਕਿਤੇ ਇਹਦੀ ਭੇਟ ਚੜ ਗਈ ਹੈ?
ਇਹਨਾਂ ਮੁਫਤ ਖੋਰੀ, ਇਹਨਾਂ ਨੀਅਤ ਖੋਟੀ ਹੈ, ਨੀਅਤ ਖਰਾਬ ਇਹਨਾਂ ਦੀ। ਸਭ ਕੁਝ ਦੇ ਸਕਦੇ ਨੇ, ਪਰ ਇਹਦੀ ਨੀਅਤ ਨਹੀਂ ਦੇਣ ਦੀ।
ਜਿਹੜੇ ਕੰਮ ਕਰਨੇ ਉਹ ਤਾਂ ਕੰਮ ਕਰ ਹੀ ਲੈਂਦੇ ਆ ਜੀ ਇਹ।
ਜੇ ਕੋਈ ਅਰੇਂਜ ਕਰਨਾ ਹੁੰਦਾ ਸਭ ਕੁਝ ਕਰ ਸਕਦੇ ਨੇ। ਜਦ ਸਾਡੇ ਕੋਲ ਟੈਕਸ ਲੈ ਰਹੇ ਨੇ, ਸਭ ਕੁਝ ਲੈ ਰਹੇ ਨੇ, ਅਸੀਂ ਪੈਸੇ ਜੇਬ ਦੇ ਰਹੇ ਹਾਂ ਤੇ ਫਿਰ ਵੀ ਨਹੀਂ ਦੇ ਪਾ ਰਹੇ, ਕਿਉਂਕਿ ਅਸੀਂ ਤਾਂ ਟੈਕਸ ਪੂਰਾ ਦੇ ਰਹੇ ਹਾਂ, ਪਰ ਇਹ ਨਹੀਂ ਦੇ ਪਾ ਰਹੇ। ਕਿਉਂ ਨਹੀਂ ਦੇ ਪਾ ਰਹੇ?
ਸਾਰੇ ਕਰਦੇ ਹੀ ਉਦੋਂ ਹੈ, ਇਹ ਆਪਣਾ ਗਵਰਨਮੈਂਟ ਦੇ ਅਫਸਰ ਏਦਾਂ ਹੈ ਵੀ ਜਦੋਂ ਤੱਕ ਸੁਪਰੀਮ ਕੋਰਟ ਜਾਂ ਹਾਈ ਕੋਰਟ ਸਾਨੂੰ ਇਨ ਪਰਸਨ ਸੰਮਨ ਕਰਕੇ ਨਹੀਂ ਕਹਿੰਦਾ, ਉਦੋਂ ਤੱਕ ਇਹਨਾਂ ਨੂੰ ਕੁਛ ਨਾ ਦਿਓ, ਡੇਟ ਤੇ ਡੇਟ ਲਈ ਚਲੋ।
ਤੁਰੇ ਰਹੋ।
ਅੰਨੀ
ਮਤਲਬ ਦਿਹਾੜੀ ਟਪਾਈ ਜਾਓ।
ਹਾਂ, ਉਹ ਕੰਮ ਹੈਗਾ, ਟਾਈਮ ਲਈ ਜਾਂਦੇ। ਹੁਣ ਸਾਡੀ ਸੁਪਰੀਮ ਕੋਰਟ ਸੁਣਵਾਈ ਨਹੀਂ ਹੋ ਰਹੀ, ਚਾਰ ਡੇਟਾਂ ਸਾਡੀਆਂ ਦੇਖੋ ਅੱਧੇ ਹੀ ਲੰਘ ਗਈਆਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਆ 2024 ਚ ਹਜੇ ਇੱਕ ਵਾਰੀ ਵੀ ਸਾਡੀ ਹੀਅਰਿੰਗ ਨਹੀਂ ਹੋ ਰਹੀ।
ਵਾਰੀ ਨਹੀਂ ਆਉਂਦੀ।
ਪਹਿਲਾਂ ਸਾਡੀ 22 ਜਨਵਰੀ ਡੇਟ ਪਈ ਸੀ, ਨਹੀਂ ਸੁਣੀ। ਫਿਰ 9 ਫਰਵਰੀ ਪਈ, ਨਹੀਂ ਸੁਣੀ। ਫਿਰ 7 ਮਾਰਚ ਹੀ ਨਹੀਂ ਸੁਣੀ। ਫਿਰ 13 ਅਗਸਤ ਪਈ, ਨਹੀਂ ਸੁਣੀ। ਹੁਣ 15 ਅਕਤੂਬਰ, ਉਹਦਾ ਵੀ ਕੀ ਭਰੋਸਾ?
ਸਾਡੀ ਤਾਂ ਉਮਰ ਹੀ ਨਹੀਂ ਇੰਨੀ, ਸਾਰੇ ਬਿਮਾਰ ਹੈ।
ਕਿਤੇ ਮਿਲੂ ਜੀ ਲੱਗਦੀ ਨਹੀਂ ਗੱਲ ਵੀ ਜਿਹੜੀ ਅਫਸਰਸ਼ਾਹੀ ਹੈ, ਅਫਸਰਸ਼ਾਹੀ ਕਿਸੇ ਨਾ ਕਿਸੇ ਰੂਪ ਵਿੱਚ ਮਨਮਾਨੀ ਕਰਦੀ ਹੈ ਜਾਂ ਅਫਸਰਸ਼ਾਹੀ ਜਿਹੜੀ ਵਧੀਕੀ ਕਰਦੀ ਹੈ? ਕਿਉਂਕਿ ਚਲੋ ਵੈਸੇ ਤੇ ਜ਼ਿੰਮੇਵਾਰ ਤੇ ਸਰਕਾਰ ਹੀ ਹੁੰਦੀ ਹੈ, ਮੁੱਖ ਮੰਤਰੀ ਹੈ, ਵਿੱਤ ਮੰਤਰੀ ਸਾਰੇ ਹੈ, ਪਰ ਜਿਵੇਂ ਇੱਕ ਐਗਜ਼ਾਮਪਲ ਸਾਡੇ ਸਾਹਮਣੇ ਹੈ ਵੀ ਜਦੋਂ ਮੁਲਾਜ਼ਮ ਹੜਤਾਲ ਕਰਦੇ ਨੇ ਜਾਂ ਕੋਈ ਕਿਸੇ ਤਰ੍ਹਾਂ ਦਾ ਪ੍ਰੋਟੈਸਟ ਕਰਦੇ ਨੇ ਤੇ ਮੁੱਖ ਮੰਤਰੀ ਕੋਲ ਗੱਲ ਜਾਂਦੀ ਹੈ ਵੀ ਸਾਡਾ ਡੀਏ ਦਿਓ 12%, ਸਾਰੇ ਹਿੰਦੁਸਤਾਨ ਦੇ ਮੁਲਾਜ਼ਮ ਜਿਹੜੇ ਨੇ ਉਹ 50% ਲਈ ਬੈਠੇ ਨੇ, ਸਾਡਾ 38% ਕਿਉਂ ਹੈ? ਜਾਂ ਜਿਹੜਾ 5.5 ਸਾਲ ਦਾ 1 ਜਨਵਰੀ 2016 ਤੋਂ 30 ਜੂਨ 2021 ਤੱਕ ਦਾ ਏਰੀਅਰ ਉਹ ਦਿਓ। ਤੇ ਜਦੋਂ ਮੁੱਖ ਮੰਤਰੀ ਕੋਲ, ਵਿੱਤ ਮੰਤਰੀ ਕੋਲ ਫਾਈਲ ਜਾਂਦੀ ਹੈ ਤੇ ਫਿਰ ਚੀਫ ਸੈਕਟਰੀ ਤੇ ਵਿੱਤ ਸਕੱਤਰ ਤੇ ਹੋਰ ਅਮਲਾ ਫੈਲਾ ਉੱਥੇ ਫਾਈਲਾਂ ਲੈ ਕੇ ਚੱਲ ਜਾਂਦੇ ਵੀ ਸਰ, ਜੇ ਇਹਨਾਂ ਨੂੰ ਡੀਏ ਦੇ ਦਿੱਤਾ, ਜੇ ਇਹਨਾਂ ਨੂੰ ਏਰੀਅਰ ਦੇ ਦਿੱਤਾ ਤੇ 15,759 ਕਰੋੜ ਰੁਪਇਆ ਜਿਹੜਾ ਦੇਣਾ ਪਊਗਾ ਤੇ ਬਜਟ ਜਿਹੜਾ ਖਤਮ ਹੋ ਜਾਊਗਾ, ਤਬਾਹ ਹੋ ਜਾਊਗਾ। ਪਰ ਦੂਸਰੇ ਪਾਸੇ ਉਹੀ ਆਈਏਐਸ ਅਧਿਕਾਰੀ ਜਿਹੜਾ ਆ, ਜਿਹੜਾ ਕੰਨ 'ਚ ਫੂਕ ਕੇ ਮਾਰਦਾ ਵੀ ਮੁਲਾਜ਼ਮਾਂ ਨੂੰ ਜੇ ਦੇ ਦਿੱਤਾ ਤੇ ਖਜ਼ਾਨਾ ਖਾਲੀ ਹੋ ਜਾਊਗਾ, ਉਹ 50% ਡੀਏ ਆਪ ਲੈ ਰਿਹਾ, ਅਪਡੇਟ ਡੀਏ ਲੈ ਰਿਹਾ। ਉਹ ਜਿਹੜਾ ਕੇਂਦਰੀ ਸੱਤਵੇਂ ਤਨਖਾਹ ਕਮਿਸ਼ਨ ਦੀਆਂ ਜਿਹੜੀਆਂ ਰਿਕਮੈਂਡੇਸ਼ਨਾਂ ਮੁਤਾਬਕ ਰਿਵਾਈਜ਼ ਸੈਲਰੀ ਦੇ ਪੂਰਾ ਏਰੀਅਰ ਵੀ ਲੈ ਰਿਹਾ। ਲੱਗਦਾ ਨਹੀਂ ਕਿਤੇ ਅਫਸਰਸ਼ਾਹੀ ਗੁੰਮਰਾਹ ਕਰ ਰਹੀ ਹੈ?
ਬਿਲਕੁਲ ਜੀ, ਅਫਸਰਸ਼ਾਹੀ ਦੇ ਸਾਰੇ ਉਹੀ ਗੁੰਮਰਾਹ ਕਰਦੇ ਆ। ਆਹ ਹੁਣ ਦੇਖੋ, ਚੀਫ ਸੈਕਟਰੀ ਸਾਹਿਬ ਦਾ ਆਰਡਰ ਨਹੀਂ ਲਾਗੂ ਹੋਇਆ। ਇਹ ਅਫਸਰਸ਼ਾਹੀ ਦੇਖੋ, ਚੀਫ ਸੈਕਟਰੀ ਦਾ ਆਰਡਰ ਜੇ ਲਾਗੂ ਹੁੰਦਾ, ਜਿੱਦਾਂ ਆਰਡਰ ਪਾਸ ਕੀਤਾ, ਇਮੀਡੀਏਟਲੀ ਲਾਗੂ ਕਰੋ, ਤਾਂ ਸਾਨੂੰ ਅਗਸਤ ਮਹੀਨੇ ਦੀ ਪੂਰੀ ਪੈਨਸ਼ਨ ਮਿਲਦੀ। ਇਹ ਸਾਡੇ ਐਮਡੀ ਸਾਹਿਬ ਨੂੰ ਵੀ ਆਰਡਰ ਹੈ, ਸਾਡੇ ਆਰਸੀਐਸ ਸਾਹਿਬ ਨੂੰ ਵੀ, ਇਹੀ ਦੋ ਹੀ ਸਾਡੇ ਅਫਸਰ ਹੈ ਜਿਵੇਂ ਆਰਸੀਐਸ ਸਾਹਿਬ ਤੇ ਐਮਡੀ ਸਾਹਿਬ।
ਜੀ ਜੀ
ਸਾਰੀ ਪਾਵਰ ਇਹਨਾਂ ਦੇ ਕੋਲ ਹੈ। ਜਾਂ ਸਾਡੀ ਆਸ਼ਾ ਦੀ ਕਿਰਨ ਆਹ ਲੈਟਰ ਹੈ ਚੀਫ ਸੈਕਟਰੀ ਦਾ ਵੀ ਇਹਦੀ ਸ਼ਾਇਦ ਪਾਲਣਾ ਹੋ ਜਵੇ, ਕਿਉਂਕਿ ਸੁਪਰੀਮ ਕੋਰਟ ਤੋਂ ਅਸੀਂ ਜਿੱਤੇ ਹੋਏ ਆ, ਉੱਥੇ ਹੁਣ ਸੁਣਵਾਈ ਨਹੀਂ ਹੋ ਰਹੀ ਕੰਟੈਂਪਟ ਆਫ ਕੋਰਟ ਦੇ ਵਿੱਚ ਸਾਡੀ, ਡੇਟ ਤੇ ਡੇਟ, ਡੇਟ ਤੇ ਡੇਟ।
ਜੀ ਜੀ ਜੀ
ਏਦਾਂ ਤਾਂ ਸਾਡੀ ਉਮਰ ਸਾਡੀ ਚਲੇ ਗਈ, ਕਿੰਨੇ ਭਰਾ ਚਲੇ ਗਏ, ਸਾਡਾ ਵੀ ਕੀ ਭਰੋਸਾ। ਆਹ ਸਾਨੂੰ ਚੀਫ ਸੈਕਟਰੀ ਸਾਹਿਬ ਤੋਂ ਅਸੀਂ ਤੁਹਾਡੇ ਥਰੂ, ਤੁਹਾਡੇ ਮੀਡੀਆ ਦੇ ਥਰੂ, ਤੁਹਾਡੇ ਚੈਨਲ ਦੇ ਥਰੂ ਚੀਫ ਸੈਕਟਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਰ, ਥੋੜਾ ਜਿਹਾ ਧਿਆਨ ਪਰਸਨਲੀ ਤੁਸੀਂ ਵੀ ਦੇਖੋ। ਇਹਦੇ 'ਚ ਉਹਨਾਂ ਨੇ ਲਿਖਿਆ ਹਰ ਆਈਏਐਸ ਅਫਸਰ, ਹਰ head of department personally monitor ਕਰੇ ਇਹਨੂੰ।
ਤੁਸੀਂ ਇਸ ਮਾਮਲੇ ਤੇ ਚੀਫ ਸੈਕਟਰੀ ਨੂੰ ਨਹੀਂ ਮਿਲੇ ਵੀ ਤੁਹਾਡਾ ਪੱਤਰ ਜਿਹੜਾ ਹੈ ਉਹ ਇੰਪਲੀਕੇਸ਼ਨ ਉੱਤੇ ਨਹੀਂ ਹੋ ਰਹੀ?
ਅਸੀਂ ਲੋੜ ਪਏ ਤੇ ਮਿਲਾਂਗੇ। ਅਸੀਂ ਤਾਂ ਇਹਨਾਂ ਨੂੰ ਮਿਲਦੇ ਹਾਂ ਹੁਣ ਆਪਣਾ ਹਜੇ ਆਪਣੇ ਅਫਸਰਾਂ ਨੂੰ ਜਾਂ ਚੀਫ ਸੈਕਟਰੀ ਸਾਹਿਬ ਦਾ ਆਰਡਰ ਲਾਗੂ ਕਰੋ। ਪਹਿਲਾਂ ਤਾਂ ਅਸੀਂ ਇਹਨਾਂ ਨੂੰ ਕਹਿਣਾ ਨਾ।
ਕੀ ਕਹਿੰਦੇ ਅਫਸਰ ਤੁਹਾਡੇ?
ਚੁੱਪ ਹੈ ਜੀ, ਜਵਾਬ ਨਹੀਂ ਦਿੰਦੇ।
ਚੀਫ ਸੈਕਟਰੀ ਨੂੰ ਲੈਟਰ ਅਸੀਂ ਲਿਖੀ ਹੈ ਜੀ। ਸਾਰਿਆਂ ਨੂੰ, ਏਜੀ ਸਾਹਿਬ ਨੂੰ ਲਿਖਤੀ ਹੈ, ਚੀਫ ਸੈਕਟਰੀ ਨੂੰ, ਸੈਕਟਰੀਆਂ ਸਾਰੇ ਜਿੰਨੇ ਸਾਡੇ ਆਰਸੀਐਸ ਰਜਿਸਟਰ ਕੋਰਟ ਸਾਡੀ ਪੰਜਾਬ।
ਮੇਰੇ ਕੋਲ ਸਾਰਾ ਇਹਨਾਂ ਦੇ ਨੰਬਰ ਹੈ ਆਰਸੀਐਸ ਸਾਹਿਬ ਦੇ, ਐਮਡੀ ਸਾਹਿਬ ਦੇ।
ਕੋਈ ਕੰਨ ਤੇ ਜੂੰ ਨਹੀਂ ਸਰਕਦੀ।
ਤੁਸੀਂ ਇਹਨਾਂ ਨੂੰ ਫੋਨ ਕਰਕੇ ਪੁੱਛੋ, ਬੇਸ਼ੱਕ ਹੁਣੇ ਕਰੋ ਵੀ ਯਾਰ ਤੁਸੀਂ ਦੱਸੋ ਕੀ ਜਵਾਬ ਦਿੰਦੇ ਆ। ਬੰਦੇ ਪੈਨਸ਼ਨਰ ਬੈਠੇ ਆ, ਚੀਫ ਸੈਕਟਰੀ ਸਾਹਿਬ ਦਾ ਆਰਡਰ ਹੈ ਵੀ ਜੱਜਮੈਂਟਾਂ ਸਾਰੀਆਂ ਲਾਗੂ ਕਰੋ, ਜਿੱਥੇ ਕੰਟੈਂਪਟ ਪਈ ਹੈ ਉਹਦਾ ਇੰਤਜ਼ਾਰ ਨਹੀਂ ਕਰਨਾ। ਤੁਸੀਂ ਕੀ ਕਰ ਰਹੇ ਆ? ਤੁਹਾਨੂੰ ਚਿੱਠੀਆਂ ਵੀ ਲਿਖੀਆਂ ਇਹਨਾਂ ਨੇ, ਆਹ ਚਿੱਠੀਆਂ ਮੇਰੇ ਕੋਲ ਹੈ, ਤੁਸੀਂ ਇਹਨਾਂ ਨੂੰ ਪੁੱਛੋ ਫੋਨ ਕਰਕੇ।
ਵਾਲੀਆ ਸਾਹਿਬ, ਕੀ ਆਸ ਕੀ ਲੱਗਦੀ ਹੁਣ?
ਆਸ ਕੀ, ਕੁਛ ਵੀ ਨਹੀਂ ਹੈਗੀ ਇਹਨਾਂ ਕੋਲ। ਆਸ ਤੇ ਇਹ ਵਾ ਕਿ ਸਾਨੂੰ ਅਗਲੀ ਤਰੀਕ ਚ ਵੀ ਕੋਈ ਫੈਸਲਾ ਨਹੀਂ ਹੋਣਾ। ਇਹ ਜਿਹੜੀ ਅਕਤੂਬਰ ਦੀ ਤਰੀਕ ਪੈ ਰਹੀ ਹੈ ਪਈ ਨਾ 15 ਤਰੀਕ, ਇਹਦੇ ਵੀ ਸਾਡਾ ਨੰਬਰ ਨਹੀਂ ਆਉਣਾ। ਪਤਾ ਨਹੀਂ ਕਿਉਂ ਨਹੀਂ ਆਉਣਾ, ਕੀ ਕਾਰਨ ਹੈ।
ਚਲੋ ਉਹ ਤਾਂ ਕੋਰਟ ਦੇ ਡਿਪੈਂਡ ਕਰਦਾ, ਗੱਲ ਤੇ ਇਹਨਾਂ ਦੀ, ਆਪਾਂ ਸਰਕਾਰ ਦੀ ਕਰਦੇ ਆ ਵੀ।
ਅਸੀਂ ਸਰਕਾਰ ਦੀ ਗੱਲ ਹੈ, ਸਰਕਾਰ ਦੇ ਅਸੀਂ ਮਿਲਣ ਦੀ ਕੋਸ਼ਿਸ਼ ਕੀਤੀ ਹੈ ਸੀਐਮ ਸਾਹਿਬ ਨੂੰ, ਉਹਨਾਂ ਦੇ ਅੰਡਰ ਸੈਕਟਰੀ ਨੂੰ ਮਿਲੇ, ਸਭ ਕੁਝ ਕੀਤਾ ਹੋਵੇ, ਫਾਈਲਾਂ ਵੀ ਸਭ ਕੁਝ ਦਿੱਤੀਆਂ ਨੇ, ਪਰ ਉਹਨਾਂ ਨੇ ਅੱਗੇ ਫਾਰਵਰਡ ਨਹੀਂ ਕੀਤੀ।
ਹੂੰ ਹੂੰ ਥਿੰਦ ਸਾਹਿਬ, ਕੀ ਲੱਗਦੀ ਆਸ?
ਆਸ ਤਾਂ ਹੁਣ ਇਹੋ ਹੀ ਇਹ ਸਰਕਾਰ ਤੇ ਹੀ ਆ ਸਾਨੂੰ ਜੀ ਵੀ ਇਹ ਸਾਡੀ ਜ਼ਿੰਦਗੀ 'ਚ ਜਿੰਨੀ ਕੁ ਹੈਗੀ ਆ, ਉਹਨੂੰ ਇਹ ਮਾੜਾ ਮੋਟਾ ਅੱਗੇ ਪਾਣੀ ਦਿੱਤਾ ਸਾਨੂੰ, ਰੋਟੀ ਖਾਂਦੇ ਵੀ ਕਰ ਦੇਵੇ। ਅੱਗੇ ਪਾਣੀ ਪਿਆ ਸਾਨੂੰ ਸਾਰਾ ਜੀ।
ਪਾਣੀ ਵੀ ਨਹੀਂ ਦੇ ਰਹੇ।
ਹਾਂਜੀ।
ਅੱਛਾ, ਜਿਹੜੇ ਦੌਰ 'ਚ, ਜਿਹੜੇ ਪੜਾਅ 'ਚ ਤੁਸੀਂ ਚੱਲ ਰਹੇ ਜੇ, ਇਸ ਪੜਾਅ 'ਚ ਚਾਹੀਦਾ ਵੀ ਮਾਨਸਿਕ ਤੌਰ ਤੇ
ਹਾਂਜੀ।
ਸ਼ਾਂਤੀ।
ਸ਼ਾਂਤੀ ਹੋਵੇ, ਕਿਸੇ ਤਰ੍ਹਾਂ ਦਾ ਤਣਾਅ ਨਾ ਹੋਵੇ, ਤੇ ਮੈਨੂੰ ਤਾਂ ਲੱਗਦਾ ਤੁਸੀਂ ਦਿਨ ਰਾਤ ਇਹੀ ਗੁਣਾ ਘਟਾਓ ਕਰਦੇ ਰਹਿੰਦੇ ਹੋਣੇ।
ਗੁਣਾ ਘਟਾਓ ਕਰਦੇ। ਹੁਣ ਜਿਹੜੀ 18-20 ਹਜ਼ਾਰ ਰੁਪਏ ਅਸੀਂ ਸਭ ਪੈਨਸ਼ਨ ਲੈਂਦੇ ਆ, ਤੁਸੀਂ ਦੱਸੋ 18-20 ਹਜ਼ਾਰ ਨਾਲ ਬਣਦਾ ਕੀ ਹੈ? ਜੇ ਇੱਕ ਵਾਰੀ ਹਸਪਤਾਲ ਚੱਲ ਜਾਈਏ ਆ, ਮੈਂ ਅੱਖਾਂ ਦਾ ਆਪਰੇਸ਼ਨ ਕਰਾਇਆ ਸੀਗਾ ਮੇਰਾ, ਇਹ ਤੇ 50,000 ਰੁਪਏ ਲੱਗ ਗਿਆ। ਦੱਸੋ 50,000 ਦੇਣਾ ਕਿੱਥੋਂ? ਨਿਆਣਿਆਂ ਕੋਲ ਝੋਲੀ ਮੰਗਣੀ ਨਾ ਬੱਚਿਆਂ ਨੂੰ ਵੀ ਦਿਓ ਯਾਰ, ਮੈਂ ਅੱਖਾਂ ਦਾ ਆਪਰੇਸ਼ਨ ਕਰਾਉਣਾ। ਕਿੱਥੇ ਪੈਨਸ਼ਨ ਹੁੰਦੀ ਆ ਤੇ ਮਾਣ ਨਾਲ ਕੱਢ ਕੇ ਦੇਣ ਦੇ ਲੈ ਵੀ ਚਲੋ ਇਹ ਨਾਰਮਲ। ਮੈਂ ਨਾ ਹੋਰ ਜਿਹੜੇ ਵਿਚਾਰੇ ਕਈਆਂ ਨੂੰ ਹਾਰਟ ਦੀ ਪ੍ਰੋਬਲਮ ਆ, ਕਿਸੇ ਨੂੰ ਕੁਛ ਪ੍ਰੋਬਲਮ ਆ, ਤੇ ਵਿਚਾਰੇ ਇਲਾਜ ਖੁਣੇ ਚੁੱਪ ਮੰਜੇ ਤੇ ਪਏ ਰਹੀ ਨਹੀਂ।
ਮਤਲਬ ਪੈਨਸ਼ਨ ਤੁਹਾਡੀ ਡਿਊ ਹੈ, ਇਹਦੇ ਬਾਵਜੂਦ ਤੁਸੀਂ ਡਿਪੈਂਡੈਂਟ ਹੋਏ ਬੈਠੇ।
ਡਿਪੈਂਡੈਂਟ, ਅਸੀਂ ਬੱਚਿਆਂ ਦੇ ਮੂਹਰੇ ਹੱਥ ਅੱਡਦੇ ਹਾਂ।
ਫਿਰ ਰਜਿੰਦਰਪਾਲ ਮਿੱਲੂ ਜੀ, ਕੀ ਆਸ ਹੈ ਤੁਹਾਨੂੰ ਹੁਣ?
ਆਸ ਪੂਰੀ ਹੈ ਜੀ ਸਾਨੂੰ, ਸਾਡੇ ਹੌਸਲੇ ਬੁਲੰਦ ਹੈ, ਹਿੰਮਤ ਹੌਸਲੇ ਬੁਲੰਦ ਹੈ, ਹਿੰਮਤ ਅਸੀਂ ਲੈ ਕੇ ਛੱਡਾਂਗੇ।
ਕਿਆ ਬਾਤ ਹੈ। ਹੌਸਲੇ ਬੁਲੰਦ ਹੈ, ਹੈਂ।
ਸਾਨੂੰ ਹੱਕ ਲੈਣਾ ਆਂਦਾ, ਅਸੀਂ ਪੰਜਾਬ ਦੇ ਸੂਰਮੇ ਆ, ਅਸੀਂ ਆਪਣੇ ਹੱਕ ਲਈ ਲੜਾਂਗੇ।
ਕਿਆ ਬਾਤ।
ਅਸੀਂ ਸਾਡੀ ਜਾਨ ਭਾਵੇਂ ਚੱਲ ਜਾਏ ਇਸ ਲੜਾਈ ਦੇ ਵਿੱਚ, ਗਮ ਕੋਈ ਨਹੀਂ। ਅਸੀਂ ਲੜਾਂਗੇ, ਆਪਣਾ ਹੱਕ ਮੰਗਾਂਗੇ, ਜੋ ਵੀ ਸਾਡੇ ਕੋਲ ਹੈ ਪੀਸਫੁਲ ਵੇ ਨਾਲ, ਕਾਨੂੰਨੀ, civilized manner, lawful manner, discipline manner ਦੇ ਨਾਲ ਅਸੀਂ ਆਪਣਾ ਹੱਕ ਮੰਗਾਂਗੇ, ਮੰਗ ਰਹੇ ਹਾਂ। ਇਹਨਾਂ ਨੂੰ ਚਿੱਠੀਆਂ ਲਿਖੀਆਂ ਅਫਸਰਾਂ ਨੂੰ। ਹੁਣ ਦੇਖਦੇ ਇਸ ਮਹੀਨੇ ਦੀ ਪੈਨਸ਼ਨ ਸਾਨੂੰ ਇਹ ਪੁਰਾਣੀ ਪਾਉਂਦੇ ਆ ਕਿ ਨਵੀਂ ਪਾਉਂਦੇ ਸਾਨੂੰ ਇਹ।
ਚਲੋ ਦੇਖਦੇ ਆ, ਆਸ ਕਰਦੇ ਆ, ਪਰ ਪੈਨਸ਼ਨਰ ਜਿਹੜੇ ਆਪਣੀ ਜ਼ਿੰਦਗੀ ਦੇ ਕਹਿ ਲਈਏ, ਮੈਂ ਆਖਰੀ ਪੜਾਅ ਤੇ ਨਹੀਂ ਕਹੂੰਗਾ, ਸਿਖਰਲੇ ਪੜਾਅ ਤੇ ਚੱਲ ਰਹੇ ਨੇ, ਉਹ ਕਹਿੰਦੇ ਅੱਜ ਵੀ ਅਸੀਂ ਸੂਰਮੇ ਆ, ਲੜਾਂਗੇ ਔਰ ਆਪਣੇ ਹੱਕ ਲੈ ਕੇ ਹੀ ਦਮ ਲਵਾਂਗੇ। ਸ਼ੀਸ਼ਾ ਬੋਲਦਾ ਸੱਚ।